ਤੇ ਆਊਗੀ ਤਾਂ ਮੇਰੀ ਵਿਆਹ ਕੇ ਇੱਥੇ ਮੇਰੀ ਭੈਣ ਹੀ ਆਊਗੀ ਇਸ ਘਰੇ ਬਸ। ਸਿੱਧੀ ਜਿਹੀ ਗੱਲ ਆ, ਨਹੀਂ ਮੇਰੇ ਦੋ ਭਾਂਡੇ ਅੱਡ ਕਰ।
ਲੈ ਕੁੜੇ।
ਨਾ ਬਸ।
ਲੈ ਬਾਈ ਤਾਂ ਉਹ ਲੱਗ ਰਿਹਾ ਹੈ, ਸਮਾਰੀ ਜਾਂਦਾ। ਕਿੰਨੀ ਕੁ ਰਹਿ ਗਈ ਬਾਈ ਜੀ? ਮੈਂ ਕਢਾ ਦੇਣਾ।
ਓਏ ਆ ਓਏ ਛੋਟੇ ਵੀਰਾ।
ਕਿੰਨੀ ਕੁ ਰਹਿ ਗਈ?
ਓਏ ਹੋਰ ਸੁਣਾ ਬਾਈ, ਇਹ ਤਾਂ ਜੱਟਾਂ ਦੇ ਕੰਮ ਤਾਂ ਮੁੱਕਦੇ ਨਹੀਂ ਬਾਈ।
ਠੀਕ ਹੈ, ਠੀਕ ਹੈ।
ਹੋਰ ਸੁਣਾਓ, ਹੋਰ ਠੀਕ ਠਾਕ ਹੋ?
ਇਹ ਤਾਂ ਗੱਲ ਹੈਗੀ ਆ। ਹੋਰ ਠੀਕ ਹੋ? ਹਾਂ ਵਧੀਆ ਵਧੀਆ।
ਉਹ ਵਾਹ ਓਏ ਛੋਟੇ ਵੀਰਾ।
ਮੈਂ ਹੁਣੀ ਆਇਆ ਸੀ ਉਧਰੋਂ। ਮੈਂ ਕਿਹਾ ਵੱਡਾ ਭਾਈ ਤਾਂ ਜਾ ਰਿਹਾ, ਮੈਨੂੰ ਮੰਮੀ ਕਹਿੰਦੀ ਕਹਿੰਦੀ ਜਾ ਫਿਰ ਛੇਤੀ ਦੇਣੇ।
ਅੱਛਾ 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 ਅੱਛਾ
ਮੈਂ ਕਿਹਾ ਚੱਲ, ਕਹਿੰਦੀ ਉਹਨੂੰ ਚੜਾ ਕੇ ਲਿਆ, ਕਹਿੰਦੀ ਰੋਟੀ ਘਰੇ ਆ ਕੇ ਖਾ ਲੂਗਾ।
ਅੱਛਾ। ਹਾਂ ਮੈਂ ਤੇ ਆਏ ਤੀ ਮਹਾ ਕਨਸੂਹਾ ਦਾ ਲੱਗ ਰਿਹਾ ਚਰੀ ਨੂੰ, ਮਹਾ ਚਲਾ ਖੱਬਾ ਜਾ ਘਟਦੀ ਥੋੜਾ ਜਿਹਾ।
ਹਾਂ ਹਾਂ, ਨਾ ਨਾ, ਵਧੀਆ ਵਧੀਆ ਕਰਿਆ। ਮੈਂ ਕਢਾ ਦੇਣਾ, ਮੈਂ ਕਰ ਦੇਣਾ ਮਦਦ।
ਹਾਂ ਉਹ ਬਾਈ ਤੂੰ ਥਾਣੇਦਾਰ ਆ, ਇਹ ਥਾਣੇਦਾਰਾਂ ਦੇ ਕੰਮ ਥੋੜੀ ਨੇ ਜਾ।
ਉਹ ਨਹੀਂ,
ਆ ਜਾ ਆਪਾਂ ਮੋਟਰ ਤੇ ਬਹਿਨੇ ਆ।
ਉਹ ਕੋਈ ਗੱਲ ਨਹੀਂ, ਆ ਜਾਓ ਫਿਰ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਬਾਈ ਜੀ।
ਆ ਜਾ ਮੋਟਰ ਤੇ ਬਹਿਨੇ 2 ਮਿੰਟ ਫਿਰ। ਚੱਲ ਬਾਈ ਮੋਟਰ ਤੇ ਬਹਿਨੇ ਆਪਾਂ।
ਮੈਂ ਕਹਿੰਦਾ ਹੁਣ ਤੁਸੀਂ ਪੈਰ ਹੱਥ ਧੋ ਲਓ ਤੇ ਆਪਾਂ ਫਿਰ ਚੱਲੀਏ ਘਰੇ, ਖਾਣਾ ਖੁਣਾ ਖਾ ਲਿਓ ਘਰੇ ਜਾ ਕੇ।
ਹਾਂ ਚੱਲ ਚੱਲਾਂਗੇ ਆਪਾਂ, 2 ਮਿੰਟ ਗੱਲਾਂ ਕਰੀਏ।
ਚੱਲ ਬਾਈ,
ਤੈਨੂੰ ਕੁਦਰਤੀ ਨਜ਼ਾਰਾ ਦਿਖਾਵਾਂ ਤੈਨੂੰ ਮੋਟਰ ਦਾ।
ਇਹ ਤਾਂ ਗੱਲ ਹੈਗੀ ਆ ਬਾਈ, ਹਨਾ, ਰੁੱਖਾਂ ਦੇ ਕਿੰਨੇ ਨਜ਼ਾਰੇ ਨੇ।
ਔਰ ਘਰੇ ਕੀ ਹੈ?
ਹਾਂ, ਇਹ ਏਸੀਆਂ ਉਸੀਆਂ ਚ ਕਿੱਥੇ ਉਹ ਮੌਜ ਆ ਜਿਹੜੀ ਇੱਥੇ ਰੁੱਖਾਂ ਨੇ, ਮੋਟਰ ਵਰਗਾ ਨਜ਼ਾਰਾ ਤਾਂ ਕਿਤੇ ਨਹੀਂ ਹੈਗਾ।
ਹਾਂ ਇਹ ਜੀ ਠੰਡੀ ਹਵਾ ਚੱਲਦੀ ਦੇਖ। ਹਾਂ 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 ਹਾਂ। ਹੋਰ ਸੁਣਾ ਫਿਰ।
ਹੋਰ ਵਧੀਆ ਬਾਈ, ਤੁਸੀਂ ਸੁਣਾਓ?
ਬਸ।
ਮੈਨੂੰ ਕਹਿੰਦੇ ਕਹਿੰਦੇ ਬਾਈ ਨੂੰ ਚੜਾ ਲਿਆ, ਮੈਂ ਕਿਹਾ ਚੱਲ ਮੈਂ ਚੜਾ ਲਿਆਉਣਾ ਬਾਈ ਨੂੰ।
ਅੱਛਾ ਠੀਕ ਹੈ ਠੀਕ ਹੈ ਠੀਕ ਹੈ। ਉਹ ਥੱਕ ਜਾਂਦੇ ਬਾਈ, ਕੀ ਕਰੀਏ ਯਾਰ।
ਹਾਂ ਹਾਂ, ਹੋਰ ਆ ਲਓ ਪਾਣੀ ਪੂਣੀ ਪੀ ਲਓ। ਹੁਣ ਪਾਣੀ ਮੋਟਰ ਵਾਲਾ ਪਾਣੀ ਦਾ ਸਵਾਦ ਹੀ ਬੜਾ ਹੈ ਨਾ।
ਪਾਣੀ ਤਾਂ ਜੱਟਾਂ ਦੇ ਤਾਂ ਫਿਰ ਸਾਡੇ ਤਾਂ ਜੱਟਾਂ ਦੇ ਤਾਂ ਇਹੀ ਗਲਾਸ ਨੇ ਬਾਈ। ਹੋਰ ਸੁਣਾ ਭਰਾਵਾ।
ਹੋਰ ਵਧੀਆ ਵਧੀਆ।
ਤੇ
ਚੱਲ ਫਿਰ ਚੱਲੀਏ ਫਿਰ ਘਰੇ।
ਚਲੋ ਬਾਈ ਫਿਰ ਚੱਲਦੇ ਆਂ ਘਰ ਦੇ, ਹੋਰ ਹੁਣ ਦੁਪਹਿਰਾ ਹੋ ਗਿਆ।
ਹੋਰ ਆ ਜਾਓ ਫਿਰ। ਹਾਂ, ਇਹੀ ਤਾਂ ਕਹਿਣਾ ਆ, ਤਾਂ ਤੁਹਾਨੂੰ ਤਾਂ ਭੁੱਖ ਵੀ ਲੱਗ ਰਹੀ ਹੋਣੀ।
ਕੀ ਟਾਈਮ ਹੋ ਗਿਆ ਭਲਾ? ਟਾਈਮ ਕਿੰਨਾ ਹੋ ਗਿਆ?
ਟਾਈਮ ਤਾਂ ਬਾਈ 2 ਵੱਜਣ ਵਾਲੇ ਨੇ।
ਫਿਰ ਤਾਂ ਬਾਈ ਰੋਟੀ ਤਾਂ ਲੰਘ ਗਿਆ ਹਨਾ,
ਪਰ ਉਹੀ ਤਾਂ ਗੱਲ ਕਹਿਣਾ, ਟਾਈਮ ਤਾਂ ਲੰਘ ਗਿਆ। ਤਾਂ ਹੀ ਤਾਂ ਮੈਨੂੰ ਕਿਹਾ ਸੀ ਘਰੇ ਮੰਮੀ ਨੇ, ਮੰਮੀ ਕਹਿੰਦੀ ਕਹਿੰਦੀ ਤੂੰ ਬਾਈ ਨੂੰ ਚੜਾ ਕੇ ਲੈ ਕੇ ਆ, ਨਹੀਂ ਤਾਂ ਮੈਂ ਉਰੇ ਲੈ ਕੇ ਨਹੀਂ ਆਉਂਦਾ ਸੀ ਰੋਟੀ।
ਪਤਾ ਹੀ ਨਹੀਂ ਲੱਗਦਾ।
ਤਾਂ ਮੰਮੀ ਕਹਿੰਦੀ ਤੂੰ ਘਰੇ ਚੜਾ ਲਿਆ, ਕਹਿੰਦੀ ਚੱਲ ਆ ਕੇ ਨਾਲੇ ਨਹਾ ਧੋ ਲੂ, ਤੜਕੀ ਦਾ ਗਿਆ ਹੋਇਆ ਕਹਿੰਦੀ।
ਚਲੋ ਚੱਲਦੇ ਆਂ ਫਿਰ, ਚੱਲਦੇ ਆਂ।
ਹਾਂ ਚਲੋ ਫਿਰ, ਚਲੋ। ਹੈਂ, ਆਹ ਸਾਂਭ ਦੋ ਫਿਰ ਕਹੀ ਕੋਈ ਫਿਰ। ਹੈ ਠੀਕ ਠੀਕ ਹੈ।
ਹਾਂ ਕਹੀ ਆਮਦਨ ਆਪਾਂ
ਵਧੀਆ ਵਧੀਆ। ਕੀ ਹਾਲ ਹੈ ਬਾਈ ਜੀ? ਹੋਰ ਠੀਕ?
ਹਾਂ, ਖੇਤ ਆਉਣ ਲੱਗ ਗਏ।
ਖੇਤ ਤਾਂ ਫਿਰ ਤੈਨੂੰ ਪਤਾ ਹੀ ਹੈ, ਕਦੇ ਕਦੇ ਆ ਜਾਂਦੇ ਆ ਮਾੜਾ ਮੋਟਾ।
ਚਲੋ,
ਨਾ ਬਾਈ।
ਹਾਂ, ਮੈਂ ਕੱਲ ਹੀ ਆਇਆ ਸੀਗਾ।
ਕਿੱਦੇ ਆਏ ਸੀ? ਠੀਕ ਆ।
ਹਾਂ, ਡਿਊਟੀ ਨੇੜੇ ਹੀ ਚੱਲਦੀ ਹੈ,
ਤੇ ਬਾਈ ਉਹ ਮੋਟਰ ਮਿਲ ਜੂ 2 ਘੰਟੇ?
ਬਾਈ ਛੱਡ ਲਈ ਆ ਚਾਬੀਆਂ ਰੱਖ ਲੈ ਮੋਟਰ ਦੀਆਂ।
ਜਰਾ ਚਾਬੀ ਫੜਾ ਦੇ ਮੈਨੂੰ, ਲਾਈਟ ਆਊ 2 ਵਜੇ ਹਨਾ।
ਲਾਈਟ 2 ਵਜੇ ਬਸ ਆਈ, ਤੂੰ ਛੱਡ ਲਈ, ਕੋਈ ਗੱਲ ਨਹੀਂ, ਤੇ ਅਸੀਂ ਜਾਂਦੇ ਹਾਂ ਫਿਰ। ਹੋਰ ਹੁਣ ਮੈਂ ਤਾਂ ਹੁਣ ਘਰੇ ਬਾਈ।
ਠੀਕ ਆ, ਚੱਲ ਫਿਰ 2 ਘੰਟੇ ਛੱਡੂ ਬਾਈ ਬਣ ਕੇ।
ਛੱਡ ਲੈ ਛੱਡ ਲੈ, ਕੋਈ ਨਹੀਂ, ਦੋ ਭਾਵੇਂ ਤਿੰਨ ਛੱਡ ਲੈ ਯਾਰ।
ਚਲੋ ਠੀਕ ਆ
ਠੀਕ ਹੈ
ਕੋਈ ਚੱਕਰ ਨਹੀਂ
ਬਾਈ,
ਬਾਈ,
ਹੈਗਾ। ਹਾਂ ਠੀਕ ਹੈ ਬਾਈ,
ਧੰਨਵਾਦ ਬਾਈ।
ਹੋਰ ਛੱਡ ਲਈ।
ਠੀਕ ਹੈ, ਚੰਗਾ। ਆ ਜਾਓ ਬਾਈ ਜੀ, ਚੱਲੀਏ ਫਿਰ। ਚਲੋ ਜੀ।
ਮੈਂ ਚੱਲ ਹੁਣ ਮੈਂ ਨਹਾ ਤਾਂ ਲਈ, ਮੰਮੀ ਨੂੰ ਪੁੱਛਦੀ ਆ ਚਾਹ ਬਣਾਵਾਂ। ਮੰਮੀ ਜੀ, ਚਾਹ ਬਣਾਵਾਂ? ਨਹਾ ਤਾਂ ਮੈਂ ਲਈ।
ਹਾਂ ਪੁੱਤ, ਮੈਂ ਤਾਂ ਆਪ ਉਡੀਕੀ ਜਾਂਦੀ ਸੀ।
ਹਾਂ
ਤੇ ਲੈ ਨਾਲੇ ਤਾਂ ਦਾਲ ਚੁਗਤੀ, ਇਹ ਧਰ ਦੇ, ਰਿੱਝ ਜੂਗੀ ਉਦੋਂ ਨੂੰ।
ਹਾਂ, ਠੀਕ ਹੈ।
ਤੇ ਨਾਲੇ ਆਹ ਹੁਣ ਕੰਮ ਵਾਲੇ ਮੁੰਡਿਆਂ ਨੂੰ ਇਹਨਾਂ ਨੂੰ ਚਾਹ ਕਰ ਦਿੰਦੀ ਪੁੱਤ, 4 ਵਜੇ ਨਾਲੇ ਹੋ ਰਹੇ ਹੋਣਗੇ।
ਇਹਨਾਂ ਨੂੰ ਵੀ ਚਾਹ ਕਰ ਦੂੰ, ਮੈਂ ਤੁਹਾਡੇ ਨਾਲ ਜ਼ਰੂਰੀ ਗੱਲ ਵੀ ਕਰਨੀ ਸੀਗੀ। ਚਾਹ ਪੀਂਦੇ ਪੀਂਦੇ ਆਪਾਂ ਗੱਲ ਕਰਾਂਗੇ ਕੋਈ ਜ਼ਰੂਰੀ।
ਕੀ? ਚੱਲ ਕੋਈ ਨਾ, ਫਿਰ ਐਂ ਕਰ, ਤੂੰ ਚਾਹ ਬਣਾ ਲੈ, ਨਾਲੇ ਇਹਨਾਂ ਦੀ ਬਣਾ ਦੇ।
ਹਾਂ, ਠੀਕ ਹੈ,
ਤੇ ਨਾਲੇ ਤਾਂ ਫਿਰ ਆਹ ਨਿਮੇੜ ਦੇਣਗੇ ਕੰਮ, ਜੇ ਫਿਰ ਝਾਕ ਜੀ ਰਹਿੰਦੇ ਅਗਲੇ ਨੂੰ ਵੀ ਚਾਹ ਨਹੀਂ ਬਣਾਈ। ਅੱਜ ਲੇਟ ਹੈ ਤੂੰ ਚਾਹ ਤੋਂ ਪੁੱਤ।
ਬਣਾ ਦਿੰਦੀ ਹਾਂ, ਬਣਾ ਦਿੰਦੀ, ਬਣਾ ਦਿੰਦੀ।
ਹਾਂ, ਤੇ ਨਾਲੇ ਨਾ ਇਹਨੂੰ ਧੋ ਕੇ ਸਮਾਰ ਕੇ ਧਰੀਂ।
ਠੀਕ ਹੈ ਮੰਮੀ ਜੀ, ਠੀਕ ਹੈ।
ਹਾਂ, ਧਰ ਦੇ। ਕੁਲਵਿੰਦਰ, ਆਹ ਸਮਾਰ ਕੇ ਨਾ ਢਾਲ ਜੀ ਬਣਾ ਕੇ ਦੱਬਿਓ ਇੱਟਾਂ।
ਮੰਮੀ ਜੀ, ਆ ਜਾਓ ਚਾਹ ਪੀਏ।
ਆ ਗਈ ਪੁੱਤ। ਤੇ ਨਾਲੇ ਭਾਈ ਤੁਹਾਡੀ ਚਾਹ ਬਣ ਗਈ, ਉੱਥੇ ਪਾਈ ਪਈ ਆ, ਚੱਕ ਲਿਓ। ਬੋਤਲ 'ਚ ਪਾ ਕੇ ਰੱਖਤੀ ਹੋਊਗੀ ਬਹੂ ਨੇ। ਪੁੱਤ, ਚਾਹ ਪਾਤੀ ਸੀ ਬੋਤਲ 'ਚ?
ਹਾਂਜੀ।
ਠੀਕ ਹੈ, ਮੈਂ ਕਿਹਾ ਪੀ ਲੈਣਗੇ। ਉਹ ਮੁੰਡੇ ਨੂੰ ਕਹਿ ਕੇ ਆਈ ਆ, ਮਹਾਂ ਬਈ ਇਹਨੂੰ ਸਮਾਰ ਕੇ ਉਹ ਕਰਦੀ, ਢਾਲ ਜੀ ਕਰਦੀ ਇੱਟਾਂ ਦੀ। ਪਹਿਲਾਂ ਉੱਚੀਆਂ ਜਿਹੀਆਂ ਰਹਿ ਗਈਆਂ ਸੀ। ਕੋਲੇ ਬੈਠੇ ਬਿਨਾਂ ਨਾ ਹਿਸਾਬ ਨਾਲ ਕਾਹਨੂੰ ਕੰਮ ਕਰਦੇ ਨੇ ਪੁੱਤ।
ਹਾਂਜੀ। ਹੋਰ
ਹਾਂ, ਕੀ ਗੱਲ ਕਹਿੰਦੀ ਸੀ ਸੱਚ?
ਗੱਲ ਤਾਂ ਐਂ ਸੀਗੀ ਮੰਮੀ ਜੀ, ਮਾਸੀ ਜੀ ਦਾ ਫੋਨ ਆਇਆ ਸੀ।
ਹਾਂ,
ਉਹਦਾ ਟੀਚਰ ਦਾ ਕੋਰਸ, ਮਾਸੀ ਦੀ ਕੁੜੀ ਦਾ ਜਿਹੜੀ ਮੇਰੀ ਹੈਗੀ ਹੈ, ਟੀਚਰ ਦਾ ਕੋਰਸ ਉਹਦਾ ਹੋ ਗਿਆ ਪੂਰਾ।
ਅੱਛਾ, ਹਾਂ, ਅੱਛਾ,
ਤੇ ਹੁਣ ਉਹ ਨਾ ਵਿਆਹ ਬਾਰੇ, ਆਪਣੇ ਜਸਪਾਲ ਬਾਰੇ ਗੱਲ ਕਰਦੇ ਸੀ ਵੀ ਜਸਪਾਲ ਨੂੰ ਰਿਸ਼ਤਾ ਕਰਨਾ ਗਾ।
ਲੈ ਬਾਹਲੀ ਵਧੀਆ ਗੱਲ ਐ।
ਹਾਂ,
ਨਾਲੇ ਕੁੜੀ ਦੇਖੀ ਭਾਲੀ ਐ, ਨਾਲੇ ਕੁੜਮਾਂ ਨਾਲ ਮੈਂ ਵਰਤੀ ਹੋਈ ਆ।
ਉਹੀ ਤਾਂ ਗੱਲ ਹੈ ਵੀ ਨਾਲੇ ਦੋਨੇ ਸਗ ਭੈਣਾਂ ਹੋ ਜਾਂਗੇ।
ਦੇਖ, ਗੱਲ ਸੁਣ ਪੁੱਤ ਮੇਰੀ,
ਹੂੰ।
ਤੈਨੂੰ ਤਾਂ ਪਤਾ ਹੀ ਐ, ਮੈਂ ਤਾਂ ਕਿੰਨੇ ਵਾਰੀ ਕਹਿਤਾ ਵੀ ਵਿਆਹ ਕਰਾ ਲੈ ਪੁੱਤ, ਹੁਣ ਵਿਆਹ ਕਰਾ ਲੈ, ਹਨਾ।
ਹਾਂ,
ਮੇਰੀ ਤਾਂ ਨਹੀਂ ਮੰਨਦਾ।
ਤੁਸੀਂ ਨਹੀਂ, ਤੁਸੀਂ ਵੀ ਜ਼ੋਰ ਪਾਓ, ਮੈਂ ਵੀ ਜ਼ੋਰ ਪਾਉਂ ਜਸਪਾਲ ਨੂੰ।
ਮੈਂ ਜ਼ੋਰ ਪਾਉਂਗੀ ਧੀਏ, ਮੈਂ ਕਿਹੜਾ ਜ਼ੋਰ ਨਹੀਂ ਪਾਉਂਗੀ, ਪਰ ਇੱਕ ਵਾਰੀ ਤੂੰ ਮਨਾ ਲੈ ਕੇਰਾਂ ਮਾੜੀ ਜਿਹੀ, ਭਾਵੇਂ ਪੋਲੀ ਪਤਲੀ ਹਾਂ ਕਹਾ ਲੈ।
ਹਾਂ ਹਾਂ, ਠੀਕ ਆ।
ਤੇ ਮੈਨੂੰ ਤਾਂ ਐਂ ਕਹਿ ਦਿੰਦਾ, ਮੰਮੀ ਹਜੇ ਕੀ ਹੋਇਆ, ਮੰਮੀ ਹਜੇ ਕੀ ਹੋਇਆ।
ਮੈਂ ਤਾਂ ਪਹਿਲਾਂ ਮੈਂ ਤੁਹਾਡੇ ਨਾਲ ਗੱਲ ਕਰ ਲਾਂ, ਫਿਰ ਮੈਂ ਜਸਪਾਲ ਨੂੰ ਗੱਲ ਕਰ ਲਈ। ਜੇ ਤੁਸੀਂ ਕਹਿਣ ਮੈਂ ਕੋਈ ਨਾ ਗੱਲ ਕਰ ਲਾਂ।
ਨਾ ਕੋਈ ਨਾ ਪੁੱਤ, ਮੈਂ ਕਿਹੜਾ ਤੇਥੋਂ ਬਾਹਰ ਆ।
ਹਾਂ
ਨਾਲੇ ਮੈਨੂੰ ਇਹੋ ਜਿਹੇ ਘਰ ਦਾ ਰਿਸ਼ਤਾ ਕਿੱਥੇ ਧਰਿਆ ਪਿਆ, ਜਿਵੇਂ ਹੁਣ ਪਹਿਲਾਂ ਤੂੰ ਐਡੀ ਸਿਆਣੀ, ਐਡੀ ਰਕਾਨ ਐ, ਉਹੀ ਜੀ ਤੇਰੀ ਭੈਣ ਆ ਜੂਗੀ, ਮਾਸੀ ਦੀ ਕੁੜੀ ਹੈ, ਮੈਂ ਤਾਂ ਗੰਗਾ ਨਹਾ ਲੂੰਗੀ।
ਹਾਂ, ਹੋਰ ਤਾਂ ਹੀ ਤਾਂ ਕਹਿੰਦੇ ਆ ਵੀ ਇੱਕੋ ਜਿਹਾ ਹੋ ਜਾਵਾਂਗੇ ਹਨਾ।
ਹਾਂ, ਨਾਲੇ ਭਾਈ ਦੋਨੇ ਭੈਣਾਂ ਉਹੀ ਗੱਲ ਐ, ਇੱਕ ਦੂਜੇ ਦਾ ਸਹਾਰਾ ਹੈ ਨਾ।
ਹਾਂਜੀ,
ਜੇ ਕੋਈ ਅੱਡੋ ਪਾਟੀ ਦੀ ਆ ਗਈ ਪੁੱਤ, ਨਾਲੇ ਮੈਨੂੰ ਔਖਾ, ਨਾਲੇ ਤੈਨੂੰ ਔਖਾ।
ਉਹੀ ਤਾਂ ਹੈ। ਮੈਂ ਵੀ ਐਂ ਸੋਚਦੀ ਸੀਗੀ ਚਲ ਉਹ ਵੀ ਜੌਬ ਕਰਦਾ ਜਸਪਾਲ ਵੀ, ਉਹ ਵੀ ਜੌਬ ਤੇ ਲੱਗ ਜੂਗੀ।
ਹੋਰ ਹਾਂ, ਹਾਂ ਪੁੱਤ, ਕਰ ਲਈ ਗੱਲ।
ਹੋਰ ਵਧੀਆ ਗਾ, ਹੋਰ ਚਾਰ ਪੈਸੇ ਘਰੇ ਆਇਆ ਕਰਨਗੇ।
ਕੋਈ ਨਾ। ਦੇਖ, ਉਦੋਂ ਮੈਨੂੰ ਤਾਂ ਤੇਰੀ ਮੰਮੀ ਨੇ ਕਹਿਤਾ ਸੀ, ਮੈਂ ਤਾਂ ਮੁੜ ਕੇ ਕਿਸੇ ਕੋਈ ਵੀ ਕਹਿੰਦਾ ਸਾਖ ਬਾਰੇ ਮੈਂ ਤਾਂ ਗੱਲ ਛੇੜੀ ਨਹੀਂ ਸੀ।
ਹੂੰ।
ਮੈਂ ਤਾਂ ਸਮਾਂ ਆ ਤੇਰੀ ਤਾਈ ਨੂੰ ਵੀ ਜੰਗੀਰੋ ਨੂੰ ਕਹਿ ਰੱਖਿਆ ਸੀ। ਮੈਂ ਉਹ ਕਹਿੰਦੀ ਸੀ, ਕਹਿੰਦੀ ਮੇਰੀ ਆਹ ਹੋਏਗੀ ਕਮੇਟੀ, ਕਹਿੰਦੀ ਉਹਦਾ ਤੈਨੂੰ ਰਿਸ਼ਤਾ ਲਿਆ ਦਿੰਦੀ ਹਾਂ ਤੇਰੇ ਮੁੰਡੇ ਵਾਸਤੇ।
ਅੱਛਾ। ਹੂੰ ਹੂੰ। ਹਾਂ
ਮੈਂ ਆਖਿਆ ਮਾਂ ਕੁੜੇ ਸਾਡੀ ਨਾ ਊਂ ਹਾਂਜੀ ਹੋਈ ਹੋਈ ਆ ਭੈਣੇ, ਜੇ ਕੋਈ ਉਹਨਾਂ ਨੇ ਕੋਈ ਉਹ ਕਰਤਾ ਤਾਂ ਮੈਂ ਤੈਨੂੰ ਦੱਸ ਦੂੰ, ਵੀ ਪੁੱਛੇ ਬਿਨਾਂ ਮੈਂ ਕਹਿ ਨਹੀਂ ਸਕਦੀ ਕੁਛ।
ਹਾਂ। ਉਹਨਾਂ ਨੇ ਤਾਂ ਮੈਨੂੰ ਉਹਨਾਂ ਨੇ ਤਾਂ ਮੈਨੂੰ ਬਾਹਲੇ ਟਾਈਮ ਦਾ ਕਿਹਾ ਹੋਇਆ ਸੀ।
ਅੱਛਾ।
ਮੈਨੂੰ ਆਏ ਸੀ ਉਹਦਾ ਕੋਰਸ ਪੂਰਾ ਹੋ ਜਾਣ ਦੇ, ਇੱਕ ਜਸਪਾਲ ਨੂੰ ਵੀ ਪਰਮਿਸ਼ਨ ਤਾਂ ਆਪਾਂ ਲਵਾਂਗੇ ਨਾ, ਅੱਜ ਕੱਲ੍ਹ ਦੇ ਬੱਚੇ।
ਹਾਂ ਹਾਂ, ਉਹ ਤਾਂ ਲੈਣੀ ਪਊਗੀ ਫਿਰ ਤਾਂ।
ਹਾਂ।
ਜਿਵੇਂ ਕਹਿੰਦੇ ਜੇ ਕੇਰਾਂ ਉਹਨੇ ਹਾਂ ਕਰਤੀ ਪੁੱਤ ਵਧੀਆ, ਮੈਂ ਵੀ ਆਪਦੇ ਫਰਜ਼ ਜੇ ਨਿਭਾ ਦਿਆਂ।
ਹੂੰ।
ਆ ਢਿੱਲੀ ਮੱਠੀ ਜੀ ਰਹਿੰਦੀ ਆ, ਕੀ ਪਤਾ ਕਦੋਂ ਕੀ ਹੋ ਜੇ।
ਹਾਂ।
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ, ਤੁਸੀਂ ਸੁਣਾਓ? ਸਭ ਠੀਕ ਹੈ। ਉਹ ਐਵੇਂ ਟੈਨਸ਼ਨ ਨਾ ਲਿਆ ਕਰ ਮੇਰੀ ਜਾਨ, ਤੂੰ ਤਾਂ ਫੋਨ ਕਰਨ ਸਾਰ ਹੀ ਨਾ ਬਸ ਵਿਆਹ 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 ਕਰਨ ਲੱਗ ਜਾਂਦੀ। ਵਿਆਹ ਮੈਂ ਤੇਰੇ ਨਾਲ ਹੀ ਕਰਾਊਂ, ਹੋਰ ਕਿਹਦੇ ਨਾਲ ਕਰਾਉਣਾ ਮੈਨੂੰ ਐ ਦੱਸ। ਕਮਾਲ ਦੀ ਗੱਲ ਹੈ, ਟੈਨਸ਼ਨ ਨਾ ਲਿਆ ਕਰ ਐਵੇਂ। ਨਾ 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 ਨਾ, ਜਮਾਂ ਬੇਫਿਕਰੀ ਹੋ ਜਾ। ਮੈਂ ਨਾ ਮੇਰੀ ਗੱਲ ਸੁਣ, ਅੱਜ ਤਾਂ ਮੇਰੀ ਨਾ ਹੈਗੀ ਨਾਈਟ ਡਿਊਟੀ, ਮੈਂ ਤੈਨੂੰ ਦੱਸਣਾ ਭੁੱਲ ਗਿਆ ਸੀਗਾ। ਅਤੇ ਮੈਂ ਸਵੇਰੇ ਆ ਕੇ ਨਾ ਭਾਬੀ ਜੀ ਨਾਲ ਗੱਲ ਕਰਦਾ। ਹਾਂ, ਮੈਂ ਉਹਨੂੰ ਬੁਲਾਉਣਾ ਪਹਿਲਾਂ, ਭਾਬੀ ਜੀ ਨਾਲ ਗੱਲ ਕਰੂੰਗਾ ਮੈਂ, ਹਾਲੇ ਦੱਸਿਆ ਨਹੀਂ ਨਾ ਕਿਸੇ ਨੂੰ। ਟੈਨਸ਼ਨ ਨਾ ਲੈ ਤੂੰ। ਹਾਂ, ਅਤੇ ਨਾਲ ਨਾ ਹੁਣ ਟਾਈਮ ਵੀ ਹੁਣ ਕਾਫੀ ਹੋ ਗਿਆ। ਮੇਰੀ ਗੱਲ ਸੁਣ, ਅਤੇ ਮੈਂ ਨਾ ਇੱਕ ਵਾਰੀ ਡਿਊਟੀ ਕਰਿਆ, ਫਿਰ ਤੈਨੂੰ ਸਵੇਰੇ ਆ ਕੇ ਗੱਲ ਕਰਾਂ, ਠੀਕ ਹੈ? ਜੇ ਰਾਤ ਨੂੰ ਟਾਈਮ ਲੱਗਿਆ ਤਾਂ ਮੈਂ ਤੈਨੂੰ ਲੇਟ ਨਾਈਟ ਕਰ ਲੂੰਗਾ ਫੋਨ। ਓਕੇ, ਟੈਨਸ਼ਨ ਨਾ ਮੇਰੀ ਜਾਨ। ਉਹ ਵਿਆਹ ਕਮਾਲ ਦੀ ਗੱਲ, ਤੂੰ ਤਾਂ ਜਮੀ ਨਾ ਬਸ ਉਹ ਹੋਈ ਨਹੀਂ। ਵਿਸ਼ਵਾਸ ਵੀ ਤਾਂ ਰੱਖ, ਟੈਨਸ਼ਨ ਹੀ ਨਾ ਲੈ। ਹਾਂ, ਠੀਕ ਹੈ, ਠੀਕ ਹੈ। ਬਸ ਤੂੰ ਆਪਣਾ ਮਾੜਾ ਨਾ ਸਟੱਡੀ ਦਾ ਧਿਆਨ ਰੱਖਿਆ ਕਰ, ਠੀਕ ਹੈ? Okay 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 okay, bye. ਇਹ ਵੀ ਨਾ ਕਮਲੀ ਐਵੇਂ ਬੜੀ ਜ਼ਿਆਦਾ ਪਾਗਲ ਹੋਈ ਫਿਰਦੀ ਹੈ। ਚੱਲ ਕੋਈ ਗੱਲ ਨਹੀਂ, ਕਰਦੇ ਹਾਂ ਆਪਾਂ ਭਾਬੀ ਜੀ ਨਾਲ ਗੱਲ, ਨਾਲੇ ਬਾਈ ਜੀ ਨਾਲ।
ਕਿੰਨਾ ਹੁਸ਼ਿਆਰ ਨਿਕਲਿਆ, ਮੈਂ ਤਾਂ ਇਹਨੂੰ ਭੋਲਾ ਜਿਹਾ ਸਮਝਦੀ ਸੀ। ਕੋਈ ਨਾ, ਮੈਂ ਕਰਦੀ ਆ ਮੰਮੀ ਨਾਲ ਗੱਲ। ਕਿਹਾ ਤਾਂ ਮੈਂ ਸੀ ਵੀ ਮੈਂ ਕਰਾਉਂਗੀ ਰਿਸ਼ਤਾ ਜਸਪਾਲ ਨੂੰ। ਮੈਂ ਕਰਦੀ ਆ ਮੰਮੀ ਨਾਲ ਜਾ ਕੇ ਗੱਲ।
ਲੈ ਮੈਨੂੰ ਲੱਗਦੀ ਆ ਵੀ ਸੁੱਕੇ ਹੀ ਪਏ ਨੇ, ਚਲ ਅੱਜ ਦੀ ਧੁੱਪ ਇਹਨਾਂ ਨੂੰ ਹੋਰ ਲਵਾ ਲੈਨੇ ਆ। ਆ ਮਿਰਚਾਂ ਜਿਹੀਆਂ ਵੀ ਪਾ ਕੇ ਆਵਾਂ ਸੁੱਕਣੀਆਂ।
ਮੰਮੀ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈਗੀ।
ਹਾਂ ਪੁੱਤ ਦੱਸ।
ਅੱਜ ਮੈਂ ਜਸਪਾਲ ਫੋਨ ਤੇ ਗੱਲ ਕਰਦਾ ਸੁਣਿਆ ਗਾ, ਕਿਸੇ ਕੁੜੀ ਨਾਲ ਗੱਲ ਕਰਦਾ ਸੀ।
ਕੁੜੀ ਨਾਲ?
ਹਾਂ, ਮੈਨੂੰ ਤਾਂ ਟੈਨਸ਼ਨ ਹੋਈ ਪਈ ਆ ਪੂਰੀ।
ਕੁੜੇ ਤੂੰ ਹੀ ਨਾ ਟੈਨਸ਼ਨ ਕਰਿਆ ਕਰ ਵੀਰ।
ਨਹੀਂ ਮੰਮੀ, ਹੈਗੀ ਗੱਲ ਤਾਂ।
ਮੈਂ ਤੁਹਾਨੂੰ ਆਖਿਆ ਸੀ ਜਸਪਾਲ ਨੂੰ ਰਿਸ਼ਤਾ ਮੈਂ ਹੀ ਕਰਾਉਣਾ, ਮੈਂ ਆਦੀ ਮਾਸੀ ਨੂੰ ਹਾਂ ਭਰੀ ਬੈਠੀ ਆਂਗੀ।
ਮੇਰੀ ਗੱਲ ਤਾਂ ਸੁਣ ਲੈ ਪੁੱਤ।
ਹਾਂ।
ਇੰਨੀ ਟੈਨਸ਼ਨ ਕਿਉਂ ਲੈਨੀ? ਨਾਲੇ ਤੂੰ ਉਦੋਂ ਟੈਨਸ਼ਨ ਲਈ ਜਦੋਂ ਤੈਨੂੰ ਮੈਂ ਕਹਿਤਾ ਵੀ ਮੈਂ ਤਾਂ ਭਾਈ ਹੋਰ ਰਿਸ਼ਤਾ ਲਊਂ, ਤੇ ਤੈਨੂੰ ਮੈਂ ਕਹੀ ਜਾਨੀ ਵੀ ਰਿਸ਼ਤਾ ਮੈਂ ਭਾਈ ਉਹੀ ਲਊਂ ਜਿਹੜੀ ਤੇਰੇ ਨਾਲ ਧੀਏ ਜਵਾਨ ਹੋਈ ਹੈ, ਉਹੀ ਜਵਾਨ।
ਮੰਮੀ, ਮੈਂ ਗੱਲ ਕਰਦਾ ਸੁਣਿਆਗਾ ਕੁੜੀ ਨਾਲ ਵੀ ਮੈਂ ਆਪਾਂ ਵਿਆਹ ਕਰਾਵਾਂਗੇ, ਮੈਨੂੰ ਤਾਂ ਟੈਨਸ਼ਨ ਵਾਲੀ ਹੋਈ ਪਈ ਹੈ।
ਨਹੀਂ, ਐਵੇਂ ਮਾਰਦਾ ਹੋ ਭਕਾਈ ਕਿਸੇ ਨਾਲ।
ਨਹੀਂ ਮੰਮੀ, ਤੁਸੀਂ ਫਿਰ ਪੁੱਛਿਓ, ਗੱਲਬਾਤ ਕਰਿਓ, ਮੈਨੂੰ ਤਾਂ ਬਾਹਲੀ ਟੈਨਸ਼ਨ ਹੋਈ ਪਈ।
ਕੋਈ ਨਾ, ਜੇ ਗੱਲਬਾਤ ਹੋਈ ਵੀ ਉਹਦੀ ਕਰਦਾ ਵੀ ਗੱਲ ਹੋਈ, ਚੱਲ ਮੈਂ ਮੰਨਦੀ ਆ ਵੀ ਤੇਰੀ ਗੱਲ ਪੂਰ ਕਰ ਦਿੰਨੀ ਆ ਵੀ ਉਹਦੀ ਗੱਲ ਹੈਗੀ ਹੈ ਕਿਸੇ ਨਾਲ।
ਉਹੀ ਤਾਂ ਹੈ ਮੈਨੂੰ, ਉਹੀ ਤਾਂ ਹੈ, ਫਿਰ ਮੈਂ ਤਾਂ ਜ਼ਬਾਨ ਦੇ ਬੈਠੀ ਆ ਨਾ, ਮੈਂ ਝੂਠੀ ਪੈ ਜਾਊਂਗੀ।
ਮੈਨੂੰ ਤਾਂ ਦੱਸੂਗਾ ਫਿਰ।
ਮੈਂ ਤਾਂ ਇਸੇ ਘਰ 'ਚ ਹੀ ਵਿਆਹ ਕੇ ਲਿਆਉਣੀ ਆ ਦੀ ਭੈਣ।
ਮੇਰੀ ਗੱਲ ਸੁਣ ਲੈ।
ਹਾਂਜੀ।
ਦੇਖ, ਪਹਿਲੀ ਗੱਲ ਤਾਂ ਉਹ ਆਪਦੇ ਵੱਡੇ ਭਰਾ ਨਾਲ ਗੱਲ ਕਰੋ।
ਹਾਂਜੀ, ਠੀਕ ਹੈ ਜੀ।
ਦੂਜੀ ਗੱਲ ਭਾਈ ਮੇਥੋਂ ਬਿਨਾਂ ਤਾਂ ਨਹੀਂ ਵਿਆਹ ਲਿਆਊਗਾ, ਆਊਗੀ ਤਾਂ ਇਸੇ ਘਰ 'ਚ ਫਿਰ।
ਕੀ ਪਤਾ ਮੰਮੀ, ਕੀ ਪਤਾ ਮੰਮੀ, ਹੁਣ ਉਹੀ ਗੱਲ ਆ ਵੀ ਆਪਦੀ ਮਰਜ਼ੀ ਕਰ ਲਈ।
ਕੋਈ ਨਾ, ਉਹਨੂੰ ਗੱਲ ਚਲਾਉਣ ਦੇ ਮੇਰੇ ਕੋਲੇ। ਜਦੋਂ ਮੇਰੇ ਕੋਲੇ ਗੱਲ ਚਲਾਊ, ਮੈਂ ਉਹਦੀ ਕਹਿ ਦੂੰ ਵੀ ਭਾਈ ਮੈਂ ਜ਼ਬਾਨ ਦੇ ਹੀ ਬੈਠੀ ਆ।
ਠੀਕ ਹੈ, ਠੀਕ।
ਨਾਲੇ ਮੈਂ ਕੀ ਜਵਾਬ ਦਊਂਗੀ ਵੱਡੀ ਬਹੂ ਨੂੰ?
ਫਿਰ ਹੁਣ ਤੁਸੀਂ ਤੁਹਾਡੇ ਸਿਰ ਤੇ ਗੱਲ ਆ, ਹੁਣ ਮੇਰੀ ਤਾਂ ਟੈਨਸ਼ਨ ਦੂਰ ਤੁਸੀਂ ਕਰੋਗੇ।
ਹੈਂ, ਜਮੀ ਨਾ ਫਿਕਰ ਕਰ ਪੁੱਤ।
ਠੀਕ ਹੈ ਮੰਮੀ ਫਿਰ।
ਨਾਲੇ ਮੇਰੀ ਗੱਲ ਸੁਣ, ਜੇ ਤਾਂ ਆਪਣਾ ਕੋਈ ਸੱਸ ਨੂੰਹ ਵਾਲਾ ਕੰਮ ਹੋਵੇ ਫਿਰ ਤਾਂ ਧੀਏ ਮੈਂ ਕਹਿ ਦਿਆਂ।
ਹਾਂ, ਤਾਂ ਹੀ ਤਾਂ ਕਹਿੰਦੀ ਹਾਂ ਮੰਮੀ, ਆਪਾਂ ਇੱਕ ਘਰ 'ਚ ਹੀ ਹੋ ਜਾਂਗੇ ਅਸੀਂ ਵੀ ਦੋਨੇ ਭੈਣਾਂ।
ਫਿਕਰ ਕਿਉਂ ਕਰਦੀ ਹੈ?
ਅੱਡ ਦੀ ਹੋ ਗਈ, ਅੱਡ ਉੱਡ ਹੋਣਗੇ ਫਿਰ, ਐਵੇਂ ਦੋ ਦੋ ਰਿਸ਼ਤੇਦਾਰੀਆਂ ਹੋ ਜਾਂਦੀਆਂ।
ਕਾਹਨੂੰ, ਨਾ ਨਾ, ਐਡੀ ਐਡੀ ਵੱਡੀ ਗੱਲ ਨਹੀਂ ਵੀ ਮੈਂ ਤੈਨੂੰ ਅੱਡ ਕਰ ਦੂੰਗੀ।
ਹੋਰ
ਨਾਲੇ ਧੀਏ ਤੇਥੋਂ ਬਿਨਾਂ ਮੈਨੂੰ ਕੌਣ ਸਾਂਭੂ? ਮੈਂ ਰੋਜ਼ ਦੀ ਬਿਮਾਰ ਰਹਿੰਦੀ ਆ। ਲੈ ਦੱਸ, ਕੋਈ ਨਾ ਕਰ ਲੈਣ ਦੇ ਗੱਲਾਂ ਜਿਹਦੇ ਨਾਲ ਕਰਦਾ ਚਾਰ ਦਿਨ। ਅਸਲ ਤਾਂ ਮੈਂ ਪੱਟੂ ਕੱਲ ਜਦੋਂ ਮੈਨੂੰ ਮਿਲ ਗਿਆ।
ਜ਼ਰੂਰ ਸਮਝਾਇਓ ਤੁਸੀਂ।
ਕੋਈ ਨਾ, ਹੁਣ ਉਹਨੂੰ ਕਰਿਆ ਉਹਦੇ ਡਿਊਟੀ ਵਗ ਗਿਆ।
ਹਾਂਜੀ, ਉਹ ਤਾਂ ਚਲੇ ਗਿਆ।
ਕੋਈ ਨਾ ਉਹਨੂੰ।
ਨਾਈਟ ਸੀਗੀ ਉਹਨਾਂ ਦੀ, ਨਾਈਟ ਡਿਊਟੀ ਸੀ।
ਨਹੀਂ, ਮੈਂ ਫੋਨ ਤੇ ਗੱਲ ਕਰ ਲੈਂਦੀ, ਪਰ ਮੈਂ ਹੁਣ ਨਹੀਂ ਕਰਦੀ, ਉਹਨੂੰ ਆ ਜਾਣ ਦੇ, ਬੈਠਣ ਦੇ, ਕਦੇ ਤਾਂ ਗੱਲ ਚਲਾਊ, ਉਹਦੀ ਗੱਲ ਵੜ ਦੂੰ ਮੈਂ।
ਠੀਕ ਠੀਕ ਹੈ, ਹੁਣ ਬਸ ਹੁਣ ਤੁਹਾਡੇ ਤੇ ਗੱਲ ਹੈਗੀ।
ਟੈਨਸ਼ਨ ਨਾ ਲਿਆ ਕਰ ਤੂੰ। ਕੋਈ ਨਾ, ਕੋਈ ਨਾ।
ਚੱਲ ਮੈਂ ਉਧਰ ਕੰਮ ਕਰਿਆ ਵਾਂ, ਹੋਰ ਰਹਿੰਦਾ ਜਿਹੜਾ।
ਕਿਤੇ ਸੱਚੀ ਤਾਂ ਨਹੀਂ ਹੈਗੀ ਇਹ ਗੱਲ? ਭਈ ਅੱਜ ਕੱਲ੍ਹ ਦੇ ਮੁੰਡਿਆਂ ਜਾਂਦਾ ਵੀ ਪਤਾ ਨਹੀਂ ਲੱਗਦਾ, ਕਿਤੇ ਹੋਰ ਹੀ ਨਾ ਉੱਧਰ ਮੂੰਹ ਉੱਠ ਖੜੇ ਘਰ 'ਚ। ਸਾਡੀ ਤਾਂ ਸੱਸ ਨੂੰਹਾਂ ਦੀ ਬਣਦੀ ਵੀ ਬਹੁਤ ਆ, ਕਿਤੇ ਕੋਈ ਆ ਕੇ ਚੱਲਦੀ ਚੱਕੀ 'ਚ ਰੋੜ ਪਾ ਦੇਵੇ। ਚੱਲ ਮਨਾ, ਐਡਾ ਵੀ ਫਿਕਰ ਵਾਲੀ ਗੱਲ ਨਹੀਂ, ਐ ਮੇਰਾ ਪੁੱਤ ਸਾਊ ਐ, ਮੇਰੀ ਗੱਲ ਤਾਂ ਮੰਨੂਗਾ ਹੀ। ਪੁੱਛ ਲੂੰਗੀ ਮੈਂ, ਐ ਕੀ ਡਰ ਹੈ ਪੁੱਛਣ ਦਾ? ਪੁੱਛ ਤਾਂ ਸਕੀ ਹੁੰਦੀ ਆ ਵੀ ਆਹ ਕੀ ਗੱਲ ਹੈ ਭਾਈ, ਮੈਂ ਤੈਨੂੰ ਸੁਣਿਆ ਨਾ। ਮਨਾ, ਇਹ ਗੱਲ ਨਹੀਂ, ਜਦੋਂ ਆਪ ਤੋਂ ਗੱਲ ਕਰੂ ਉਦੋਂ ਪੁੱਛ, ਮੈਂ ਨਹੀਂ ਛੇੜਦੀ। ਚੱਲ।
ਗਰਮੀ ਬਹੁਤ ਹੈ ਯਾਰ।
ਭਾਬੀ, ਪਾਣੀ ਲੈ ਕੇ ਆ।
ਲੈ ਕੇ ਆਉਣੀ ਆ।
ਮੈਂ ਤਾਂ ਕਹਿੰਦਾ ਨਾ ਅੱਜ ਭਾਬੀ ਨਾਲ ਨਾ ਗੱਲ ਕਰ ਹੀ ਲੈਂਦੇ ਆ ਵਿਆਹ ਬਾਰੇ ਵੀ। ਬਣਾਉਣੇ ਆ ਭਾਬੀ ਨੂੰ ਆਪਾਂ ਵਿਚੋਲਣ, ਨਾਲੇ ਖੁਸ਼ ਹੋ ਜੂਗੀ, ਕਿੱਦੇ ਦੀ ਕਹਿੰਦੀ ਸੀ।
ਲੈ ਜਸਪਾਲ ਪਾਣੀ।
ਲਿਆ ਭਾਬੀ। ਭਾਬੀ, ਟਰੇ ਤਾਂ ਰੱਖ ਦੇ ਇੱਥੇ, ਮੈਂ ਤੇਰੇ ਨਾਲ ਗੱਲ ਕਰਨੀ ਹੈ ਇੱਕ ਜ਼ਰੂਰੀ। ਬਹਿ ਜਾ, ਕੁਰਸੀ ਕਰ ਲੈ ਉਹਨਾਂ ਨੂੰ।
ਮੇਰਾ ਉਧਰ ਦੁੱਧ ਵੀ ਧਰਿਆ ਪਿਆ ਹੈਗਾ।
ਕੋਈ ਗੱਲ ਨਹੀਂ, ਦੁੱਧ ਤਾਂ ਕਿਧਰੇ ਨਹੀਂ ਜਾਂਦਾ ਹੈਗਾ।
ਹਾਂ, ਦੱਸ।
ਮੇਰੀ ਗੱਲ ਸੁਣ, ਤੂੰ ਨਾ ਚੂੜੀਆਂ ਪਾਉਣ ਵਾਸਤੇ ਹੋ ਜਾ ਤਿਆਰ।
ਸੱਚੀ?
ਹਾਂ, ਤੂੰ ਬਣ ਮੇਰੀ ਵਿਚੋਲਣ।
ਲੈ, ਮੈਂ ਤਾਂ ਇਹਦੇ ਨੂੰ ਉਡੀਕਦੀ ਆ ਕਿੱਦੇ ਦੀ।
ਬਸ ਫਿਰ ਉਹ ਦਿਨ ਹੁਣ ਆ ਗਿਆ।
ਚੱਲ ਵਧੀਆ ਫਿਰ ਤਾਂ।
ਪਰ ਮੇਰੀ ਗੱਲ ਸੁਣ ਲੈ।
ਹਾਂ।
ਬਾਈ ਨਾਲ ਨਾ ਤੂੰ ਆਪੇ ਗੱਲ ਕਰਨੀ।
ਅੱਛਾ।
ਮੈਨੂੰ ਥੋੜਾ ਜਿਹਾ ਨਾ ਬਾਈ ਤੋਂ ਝੇਪ ਜੀ ਆਉਂਦੀ ਆ, ਤੇ ਨਾਲੇ ਕਰਨੀ ਤੂੰ ਮੰਮੀ ਨਾਲ ਗੱਲ ਆਪੇ।
ਉਹ ਤਾਂ ਮੈਂ ਗੱਲ ਕਰ ਲੂੰ ਕੋਈ ਨਾ।
ਹਾਂ, ਪਤਾ ਕੀ ਕਰਨਾ ਹੈ? ਮੇਰੇ ਨਾਲ ਨਾ ਕੁੜੀ ਪੜ੍ਹਦੀ ਸੀ ਕਾਲਜ ਦੇ ਵਿੱਚ, 2 ਸਾਲ ਹੋ ਗਏ ਸਾਡੀ ਗੱਲਬਾਤ ਹੁੰਦਿਆਂ ਨੂੰ। ਲੈ ਭਾਬੀ, ਤੂੰ ਤਾਂ ਐ ਜਗ੍ਹਾ ਤੋਂ ਕਰ ਲਿਆ ਮੂੰਹ ਜਾ।
ਫਿਰ ਹੁਣ ਮੇਰੀ ਵੀ ਸੁਣ ਲੈ।
ਤੇਰੀ ਵੀ ਸੁਣੂਗਾ, ਪਹਿਲਾਂ ਤੂੰ ਮੇਰੀ ਤਾਂ ਸੁਣ ਲੈ ਚੱਜ ਨਾਲ। ਉਹਦੇ ਘਰ ਦੇ ਤਾਂ ਗਏ ਮੰਨ, ਉਹਦੇ ਹੁਣ ਟੈਸਟ ਹੋ ਗਿਆ ਉਹਦਾ ਕਲੀਅਰ, ਸਟੱਡੀ ਹੋ ਗਈ ਸੀ ਉਹਦੀ ਪਹਿਲਾਂ ਪੂਰੀ, ਤਾਂ ਕਰਕੇ ਹੁਣ ਬਸ ਆਪਣੇ ਘਰਦਿਆਂ ਨੂੰ ਤੈਂ ਮਨਾਉਣਾ, ਜਿਵੇਂ ਮਰਜ਼ੀ ਮਨਾ ਲੈ। ਤੇ ਨਾਲੇ ਹੁਣ ਤੂੰ ਆਪਦੀ ਗੱਲ ਸੁਣਾ ਦੇ, ਕਿਹੜੀ ਕਹਿੰਦੀ ਸੁਣਾਉਣੀ।
ਫਿਰ ਮੈਂ ਤੈਨੂੰ ਆਈਂ ਪੁੱਛਦੀ ਆ, ਮੈਂ ਤਾਂ ਉਹਦੀ ਮਾਂ ਨੂੰ ਵੀ ਹਾਂ ਕਹਿ ਰੱਖੀ ਐ, ਆਦੀ ਮਾਸੀ ਨੂੰ ਹਾਂ ਕਹਿ ਰੱਖੀ ਐ। ਮੇਰੀ ਮਾਸੀ ਦੀ ਕੁੜੀ ਹੈਗੀ, ਟੀਚਰ ਲੱਗੀ ਹੋਈ ਐ। ਮੈਂ ਤਾਂ ਰਿਸ਼ਤਾ ਤੇਰਾ ਉਹਦਾ ਕਰਾਉਣਾ ਸੀ, ਮੈਂ ਬੀਬੀ ਮੰਮੀ ਨਾਲ ਵੀ ਗੱਲ ਕਰ ਰੱਖੀ ਹੈਗੀ।
ਫਿਰ ਮੇਰੇ ਨਾਲ ਤਾਂ ਨਹੀਂ ਭਾਬੀ ਤਾਂ ਕਦੇ ਗੱਲ ਕਰੀ ਹੈਗੀ, ਤੈਂ ਬਿਨਾਂ ਪੁੱਛੀ ਕਹਿਤਾ ਉਹਨਾਂ ਨੂੰ ਸਾਰਾ ਕੁਛ ਸਮੇਤ।
ਫਿਰ ਹੁਣ ਮੈਂ ਜਦੋਂ ਤੂੰ ਮੇਰੀ ਗੱਲ ਕੋਈ ਉਲਟਾਉਂਦਾ ਹੀ ਨਹੀਂ ਹੈਗਾ, ਮੈਂ ਤਾਂ ਤਾਂ ਪੁੱਛਦੀ ਤੈਨੂੰ।
ਭਾਬੀ, ਮੈਂ ਉਲਟਾਉਂਦਾ ਤਾਂ ਨਹੀਂ ਹੈਗਾ, ਮੈਨੂੰ ਪਤਾ ਮੈਂ ਤੇਰੀ ਗੱਲ ਕੋਈ ਵੀ, ਪਰ ਫਿਰ ਵਿਆਹ ਦਾ ਤਾਂ ਬਹੁਤ ਵੱਡਾ ਡਿਸੀਜਨ ਹੁੰਦਾ, ਤੂੰ ਮਾੜਾ ਮੋਟਾ ਤਾਂ ਮੈਨੂੰ ਪੁੱਛਦੀ।
ਬਸ ਫਿਰ ਉਹੀ ਗੱਲ ਆ, ਤੈਨੂੰ ਛੋਟੇ ਜਿਹੇ ਨੂੰ ਪਾਲਿਆ ਤੇਰੇ ਭਰਾ ਨੇ, ਹੈ ਥਾਣੇਦਾਰ ਸਿੱਧਾ ਤੈਨੂੰ ਭਰਤੀ ਕਰਾਇਆ। ਹੁਣ ਤੂੰ ਆਦੀ ਮਰਜ਼ੀ ਕਰੀ ਜਾਂਦਾ ਗਾ।
ਫਿਰ ਭਾਬੀ ਇਹਦੇ ਨਾ ਮਰਜ਼ੀ ਮੈਂ ਕੀ ਕਰਦਾ, ਮੈਨੂੰ ਐ ਦੱਸੋ। ਤਨਖਾਹ ਲਿਆ ਕੇ ਦੇਖ, ਮੈਂ ਤੁਹਾਨੂੰ ਫੜਾ ਦਿੰਦਾ, ਠੀਕ ਹੈ? ਪੈਸਾ ਜਦੋਂ ਮੈਨੂੰ ਕੋਈ ਲੋੜ ਹੁੰਦੀ ਹੈ, ਮੈਂ ਤੁਹਾਡੇ ਤੋਂ ਲੈ ਕੇ ਜਾਂਦਾ। ਹੁਣ ਇਹਦੇ 'ਚ ਮਰਜ਼ੀ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ। ਇਹ ਤਾਂ ਚਲੋ ਕੁੜੀ ਮੇਰੇ ਨਾਲ ਪੜ੍ਹਦੀ ਸੀਗੀ, ਮੈਂ ਚਲ ਹੁਣ ਭਰਤੀ ਹੋ ਗਿਆ, ਚਲੋ ਤੁਸੀਂ ਨੇ ਕਰਵਾਤਾ, ਮੰਨ ਲਓ ਪੜ੍ਹਾਤਾ ਮੈਨੂੰ, ਮੈਂ ਇਹ ਤਾਂ ਨਹੀਂ ਗੱਲ ਕਹਿੰਦਾ, ਤੁਹਾਡਾ ਗੁਣ ਤਾਂ ਮੇਰੇ ਸਾਰੀ ਉਮਰ ਯਾਦ ਰਹੂਗਾ।
ਹੈ ਤਾਂ ਮਰਜ਼ੀ ਵਾਲੀ ਹੈ। ਆ ਪੁੱਤਾਂ ਵਾਂਗੂ ਪਾਲਿਆ ਤੈਨੂੰ ਤੇਰੇ ਭਰਾ ਨੇ, ਦਿਨ ਰਾਤ ਉਹ ਕੰਮ ਕਰਦਾ ਹੈ।
ਨਾ, ਮਰਜ਼ੀ ਵਾਲੀ ਕੋਈ ਗੱਲ ਨਹੀਂ ਹੈਗੀ। ਫਿਰ ਭਾਬੀ, ਫਿਰ ਜੇ ਤੂੰ ਮੈਨੂੰ ਮਾੜੀ ਮੋਟੀ ਗੱਲ ਕਰਦੀ ਵੀ ਮੈਂ ਤਾਂ ਉੱਧਰ ਗੱਲ ਚਲਾ ਰੱਖੀ ਐ, ਫਿਰ ਮੈਂ ਤੈਨੂੰ ਆਪਦੇ ਦਿਲ ਦੀ ਗੱਲ ਦੱਸਦਾ ਵੀ ਭਾਬੀ ਐਂ ਕਰਕੇ ਗੱਲ ਤਾਂ ਮੇਰੀ ਕਿਤੇ ਹੋਰ ਚੱਲੀ ਜਾਂਦੀ ਹੈ। ਹੁਣ ਤਾਂ ਆਪਦੇ ਕੋਲੋਂ ਹੀ ਮਾਰੀ ਲੱਗ ਜਵਾਬ ਦੇਤੀ।
ਹੁਣ ਮੈਂ ਉਹਨਾਂ ਨੂੰ ਕੀ ਜਵਾਬ ਜਵਾਨ ਦੇਈ ਬੈਠੀ, ਮੈਂ ਜਵਾਬ ਕੀ ਦੇਵਾਂਗੀ?
ਜਵਾਬ ਭਾਬੀ, ਹੁਣ ਮੇਰੀ ਗੱਲ ਸੁਣ, ਤੂੰ ਤਾਂ ਹੁਣ ਮੈਨੂੰ ਫਸਾ ਕੇ ਰੱਖਤਾ, ਹੁਣ ਇਹ 'ਚ ਮੇਰਾ ਕੀ ਕਸੂਰ ਹੈ?
ਮੈਂ ਤਾਂ ਇੰਨੀਆਂ ਆਸਾਂ ਲਾਈ ਬੈਠੀ ਸੀ ਵੀ ਮੈਨੂੰ ਜਮਾ ਨਹੀਂ ਤੂੰ ਜਵਾਬ ਦੇਣਾ ਹੈਗਾ ਜਦੋਂ ਮੈਂ ਉਹ ਗੱਲ ਕਰਾਂ।
ਭਾਬੀ, ਮੈਂ ਕਿਹੜਾ ਜਵਾਬ ਦਿੰਦਾ, ਗੱਲ ਤਾਂ ਐ ਵੀ ਫਿਰ ਹੁਣ ਮੇਰੀ ਉਹ ਮੇਰੇ ਨਾਲ ਪੜ੍ਹਦੀ ਰਹੀ ਹੈ ਇੰਨਾ ਟਾਈਮ, ਹੁਣ ਮੈਂ 2 ਸਾਲ ਹੋ ਗਏ ਸਾਡੀ ਗੱਲਬਾਤ ਹੁੰਦਿਆਂ ਨੂੰ। ਲੈ ਖੜੀ ਵੀ ਹੋ ਗਈ, ਤੂੰ ਤਾਂ ਉੱਠ ਕੇ ਚੱਲ ਵੀ ਪਈ।
ਹੋਰ ਫਿਰ ਹੁਣ ਉਹ ਗੱਲਾਂ ਤਾਂ ਰਹੀਆਂ ਨਹੀਂ ਹੈਗੀਆਂ ਫਿਰ।
ਕਿਉਂ ਰਹੀਆਂ ਕਿਉਂ ਨਹੀਂ ਹੈਗਾ? ਰਹੀਆਂ ਵਾਲੀ ਕਿਹੜੀ ਗੱਲ ਹੈ?
ਤੂੰ ਤਾਂ ਜਮੀ ਨਹੀਂ ਸੀ ਗੱਲ ਉਲਟਾਉਂਦਾ, ਮੇਰੀ ਹਰੇਕ ਗੱਲ ਮੰਨਦਾ ਸੀ।
ਭਾਬੀ, ਹੁਣ ਮੈਂ ਉਹਦੇ ਵੀ ਘਰੇ ਸਾਰੇ ਕਿਤੇ ਗੱਲ ਚੱਲ ਰਹੀ ਹੈ। ਜੇ ਤੂੰ ਮੇਰੇ ਕੋਲ ਇੱਕ ਵਾਰੀ ਵੀ ਗੱਲ ਕਰ ਲੈਂਦੀ, ਮੈਂ ਉਸੇ ਟਾਈਮ ਤੈਨੂੰ ਦੱਸਦਾ ਵੀ ਭਾਬੀ ਗੱਲ ਤਾਂ ਆਹ ਹੈ, ਵੀ ਤੂੰ ਕਿਤੇ ਵੀ ਗੱਲ ਨਾ ਚਲਾਈ।
ਹੁਣ ਅਸੀਂ ਤਾਂ ਇੰਨੇ ਚਾਈ ਚਾਈ, ਉਹ ਵੀ ਦਿਨ ਰਾਤ ਖੇਤੀ ਕਰਦਾ, ਮਿਹਨਤ ਕਰਦਾ, ਦੋ ਦੋ ਬੰਦੇ ਜਿੰਨਾ ਕੰਮ ਕਰਦਾ ਇਕੱਲਾ ਤੇਰਾ ਭਰਾ, ਵੀ ਚੱਲ ਤੂੰ ਵੀ ਇੰਨੀ ਕਮਾਈ ਕਰ ਲਿਆਉਣਾਗਾ ਘਰੇ, ਵੀ ਵਧੀਆ ਠਾਠ ਬਾਠ ਨਾਲ ਵਿਆਹ ਕਰਾਂਗੇ।
ਭਾਬੀ, ਵਿਆਹ ਤਾਂ ਠਾਠ ਬਾਠ ਨਾਲ ਹੀ ਕਰਾਂਗੇ, ਪਰ ਗੱਲ ਤਾਂ ਇਹ ਹੈ ਵੀ ਫਿਰ ਹੁਣ ਉਹਦੇ ਉਸ ਗੱਲ ਦੇ ਵਿੱਚ ਤਾਂ ਨੀ ਮੇਰਾ ਕੋਈ ਕਸੂਰ ਹੈਗਾ, ਜਦੋਂ ਤਾਂ ਮੈਨੂੰ ਕੋਈ ਗੱਲ ਦਿਲ ਦੀ ਦੱਸੀ ਨਹੀਂ ਹੈਗੀ, ਨਾ ਮੈਨੂੰ ਮੰਮੀ ਨੇ ਕਦੇ ਕੋਈ ਜ਼ਿਕਰ ਕਰਿਆ। ਤੂੰ ਕਹਿੰਦੀ ਵੀ ਮੰਮੀ ਕੋਲੇ ਗੱਲ ਕਰੇ, ਮੈਨੂੰ ਤਾਂ ਮੰਮੀ ਨੇ ਕਦੇ ਵੀ ਨਹੀਂ ਗੱਲ ਕਰੀ ਹੈਗੀ।
ਮੇਰਾ ਤਾਂ ਉਹ ਚਾਅ ਨਹੀਂ ਰਹਿਣਾ ਹੁਣ ਜਿਹੜਾ ਮੈਂ ਸੋਚੀ ਬੈਠੀ ਸੀ।
ਕਿਉਂ, ਉਹ ਚਾਅ ਕਿਉਂ ਨਹੀਂ ਰਹਿਣਾ ਹੈਗਾ?
ਕਿੱਥੇ ਤਾਂ ਮੈਂ ਮਾਸੀ ਦੀ ਕੁੜੀ ਵਿਆਹ ਕੇ ਲਿਆਉਣੀ ਸੀ ਤੈਨੂੰ, ਭੈਣਾਂ ਭੈਣਾਂ ਹੋ ਜਾਂਦੀਆਂ ਸੀ।
ਭਾਬੀ, ਜੇ ਤਾਂ ਮੈਨੂੰ ਤੂੰ ਦੱਸਦੀ, ਮੈਂ ਫਿਰ ਤਾਂ ਤੇਰੀ ਗੱਲ ਮੰਨਦਾ। ਹੁਣ ਮੈਨੂੰ ਇਹ ਦੱਸ, ਜਦੋਂ ਮੇਰੇ ਕੋਲ ਤਾਂ ਗੱਲ ਹੀ ਨਹੀਂ ਕਰੀ, ਮੇਰਾ ਕਸੂਰ ਕੀ ਹੈ ਇਹਦੇ ਚ?
ਬਸ ਕਸੂਰ ਤਾਂ ਇਹੀ ਆ, ਹੁਣ ਤੂੰ ਮਰਜ਼ੀ ਕਰਦਾ ਭਾਈ।
ਲੈ ਕਹਿੰਦੀ ਮਰਜ਼ੀ ਕਰਦਾ, ਮਰਜ਼ੀ ਵਾਲੀ ਤੇ ਇਹਦੇ 'ਚ ਕੋਈ ਗੱਲ ਨਹੀਂ ਹੈਗੀ।
ਹਾਂ, ਮੈਂ ਮੰਮੀ ਨਾਲ ਵੀ ਗੱਲ ਕਰੂੰਗੀ, ਮੰਮੀ ਤਾਂ ਕਹਿੰਦੇ ਸੀ ਵੀ ਨਹੀਂ ਹੈਗੀ ਗੱਲ।
ਲਾ ਤੇ ਤਾਂ ਰੰਗ ਮੈਨੂੰ ਤਾਂ ਐਸੀ ਚੱਲ।
ਹਾਂ, ਹੁਣ ਮੈਨੂੰ ਯਕੀਨ ਆ ਗਿਆ ਬਸ।
ਲੈ, ਮੈਂ ਤਾਂ ਕਿਹਾ ਭਾਬੀ ਮੰਨ ਜੂਗੀ ਪਹਿਲੀ ਵਾਰੀ, ਇਹਨੇ ਤਾਂ ਹੋਰ ਹੀ ਭਸੂੜੀ ਪਾਤੀ, ਇਹਨੇ ਤਾਂ ਹੋਰ ਸੱਪ ਕੱਢਤਾ ਮੂਹਰੋਂ। ਮੈਂ ਤਾਂ ਸਾਰੀ ਰਾਤ ਡਿਊਟੀ ਤੇ ਮਸਾਂ ਲੰਘਾਈ। ਮੈਨੂੰ ਐਸ ਮੈਂ ਕਿਹੜੇ ਵੇਲੇ ਜਾ ਕੇ ਭਾਬੀ ਨੂੰ ਦੱਸਾਂ, ਭਾਬੀ ਨੂੰ ਦੱਸਾਂ। ਭਾਬੀ ਨੇ ਤਾਂ ਲਾ ਤੇ ਰੰਗ, ਭਾਬੀ ਨੇ ਤਾਂ ਮੂਹਰੋਂ ਹੋਰ ਸੱਪ ਕੱਢਤਾ। ਮੇਰੀ ਮਾਸੀ ਦੀ ਕੁੜੀ ਦਾ ਰਿਸ਼ਤਾ ਨਹੀਂ ਲੈਂਦਾ ਕਹਿੰਦੀ ਤੁਹਾਨੂੰ ਦੱਸਿਆ। ਚਲੋ ਦੇਖਦੇ ਆ ਕੀ ਬਣਦਾ ਸੱਚੇ ਪਾਤਸ਼ਾਹ।
ਦੇਖ ਲੈ ਮੰਮੀ।
ਕੋਈ ਨਾ ਪੁੱਤ, ਫਿਕਰ ਨਾ ਕਰ।
ਹਾਂ, ਆਉਂਦਾ ਗਾ, ਕਰ ਲਾ ਗੱਲ। ਹਾਂ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਭਾਬੀ, ਕੱਪੜੇ ਦੇ ਮੇਰੇ, ਉਹ ਬਦਲ ਲਏ।
ਆ ਪਏ ਨੇ ਅਲਮਾਰੀ 'ਚ, ਚੱਕ ਲੈ ਭਾਈ ਆਪਦੇ।
ਮੁੰਡੇ, ਗੱਲ ਸੁਣ, ਬੈਠ, ਫੇਰ ਬਦਲ ਲਈ ਕੱਪੜੇ, ਕਿੱਧਰੇ ਨਹੀਂ ਭੱਜੇ ਜਾਂਦੇ। ਹਾਂ ਬੋਲ ਭਾਈ, ਹੁਣ ਇਹਦੇ ਮੂੰਹ ਤੇ ਹੀ ਦੱਸ।
ਮੂੰਹ ਤਾਂ ਕਿ ਮੈਨੂੰ ਦੱਸਦਾ ਸੀ, ਕਹਿੰਦਾ ਮੇਰੀ ਕੁੜੀ ਨਾਲ ਗੱਲ ਚੱਲਦੀ ਆ, ਮੈਂ ਤਾਂ ਉੱਥੇ ਵਿਆਹ ਕਰਾਉਣਾ ਗਾ, ਤੇ ਮੈਂ
ਹਾਂ, ਦੱਸ ਮੰਮੀ।
ਬੋਲ,
ਗੱਲ ਕਰੀ ਬੈਠੀ ਆ ਮਾਸੀ ਨਾਲ।
ਆ ਕੀ ਕਹਿੰਦੀ ਹੈ?
ਮੈਂ ਤੁਹਾਨੂੰ ਉਹਦੇ ਦਾ ਦੱਸ ਰੱਖਿਆ ਹੈਗਾ।
ਹੁਣ ਮੰਮੀ ਮੇਰੀ ਗੱਲ ਸੁਣ ਲੈ। ਭਾਬੀ ਮੈਨੂੰ ਕਹਿੰਦੀ ਮੈਂ ਆਪਦੀ ਮਾਸੀ ਦੀ ਕੁੜੀ ਨਾਲ ਗੱਲ ਚਲਾ ਰੱਖੀ ਹੈ ਤੇਰੇ ਬਾਰੇ ਵਿਆਹ ਬਾਰੇ।
ਹਾਂ, ਚਲਾ ਰੱਖੀ ਹੈ।
ਤੇ ਫਿਰ ਮੈਨੂੰ ਕਹਿੰਦੀ ਮੰਮੀ ਨੂੰ ਵੀ ਦੱਸਿਆ ਜੀ।
ਹਾਂ,
ਮੈਨੂੰ ਇਸ ਟਾਈਮ ਮੇਰੇ ਕੋਲ ਕਦੇ ਗੱਲ ਕਰੀ ਭਾਬੀ ਨੇ, ਕਦੇ ਗੱਲ ਕਰੀ? ਹੁਣ ਜਿਹੜੀ ਕੁੜੀ ਨੂੰ ਮੇਰੀ ਗੱਲ ਮੇਰੇ ਨਾਲ 2 ਸਾਲ ਪੜ੍ਹਦੀ ਰਹੀ ਆ, 2 ਸਾਲ ਹੋ ਗਏ, ਤੇ ਹੁਣ ਜੇ ਮੇਰੀ ਗੱਲ ਉਹਦੇ ਸਾਰੇ ਕਦੇ ਗੱਲ ਚੱਲ ਰਹੀ ਹੈ, ਘਰੇ ਗੱਲ ਚੱਲ ਰਹੀ ਹੈ, ਹੋਰ ਚੱਲ ਰਹੀ ਹੈ, ਤੇ ਹੁਣ ਜੇ ਮੈਂ ਉਹਨੂੰ ਵਿਆਹ ਦੇ ਬਾਰੇ ਹਾਂ ਕਰਤੀ ਤੁਹਾਨੂੰ ਤੇ ਉਹਨੂੰ ਹਾਂ ਕਰਤੀ, ਤਾਂ ਅੱਜ ਉਹਨੂੰ ਭਾਬੀ ਕਹਿੰਦੀ ਮੈਂ ਤਾਂ ਆਪਦੀ ਮਾਸੀ ਦੀ ਕੁੜੀ ਨਾਲ ਗੱਲ ਚਲਾ ਰੱਖੀ ਸੀ, ਮੈਨੂੰ ਬਹੁਤ ਕੁਛ ਹੁਣ ਸੁਣਾ ਕੇ ਆਈ ਹੈ ਬਾਹਰ।
ਸੁਣ ਲਿਆ ਮੈਂ, ਸੁਣ ਗਈ ਗੱਲ, ਮੈਨੂੰ ਆ ਕੇ ਨੇ ਸਾਰਾ ਕੁਝ ਦੱਸਤਾ। ਨਾਲੇ ਤੂੰ ਐਡਾ ਵੱਡਾ ਨਹੀਂ ਹੈਗਾ ਜਿਹੜੇ ਇੰਨੇ ਫੈਸਲੇ ਤੂੰ ਕੱਲਾ ਲੈ ਆ। ਤੇਰੀ ਚੱਲਦੀ ਹੋਊਗੀ ਤੇਰੇ ਥਾਣੇ 'ਚ ਥਾਣੇਦਾਰੀ, ਘਰ 'ਚ ਨਹੀਂ ਚੱਲਦੀ। ਮੈਂ ਤੇਰੀ ਮਾਂ ਬੈਠੀ ਆ ਜਿਉਂਦੀ, ਹਜੇ ਮਰ ਨਹੀਂ ਗਈ। ਤੂੰ ਇੱਕ ਵਾਰੀ 2 ਸਾਲ ਹੋ ਗਏ ਤੂੰ ਕਹਿੰਦਾ ਮੇਰੀ ਗੱਲ ਚੱਲਦੀ ਹੈ। ਆ 2 ਸਾਲਾਂ 'ਚ ਮੈਨੂੰ ਇਹ ਨਹੀਂ ਤੈਂ ਦੱਸਿਆ ਵੀ ਮੈਂ ਕਿਸੇ ਕੁੜੀ ਨੂੰ ਪਸੰਦ ਕਰਦਾ ਵਾਂ, ਮੈਂ ਉਹਦੇ ਨਾਲ ਵਿਆਹ ਕਰਵਾਉਂਗਾ। ਕਦੇ ਦੱਸਿਆ ਤੈਂ? ਕਰੀ ਇਹ ਗੱਲ?
ਮੰਮੀ ਫਿਰ ਮੰਮੀ ਤੁਹਾਡੇ ਕੋਲ ਤਾਂ ਗੱਲ ਕਰ ਸਕਦੇ ਸੀ ਫਿਰ ਤਾਂ ਮਾਂ ਪੁੱਤਾਂ ਦੀ ਇੱਕ ਗੱਲ ਹੈ।
ਹਾਂ, ਜੇ ਮੇਰੇ ਕੋਲੇ ਨਹੀਂ ਸੀ ਕਰਨੀ, ਆ ਮਾਮਾ ਵਰਗੀ ਤੇਰੀ ਭਰਜਾਈ ਸੀ, ਇਹਦੇ ਕੋਲੇ ਕਰ ਦਿੰਦਾ, ਆਪਦੇ ਭਾਈ ਕੋਲੇ ਗੱਲ ਕਰ ਲੈਂਦਾ ਹੈ।
ਮੰਮੀ, ਮੇਰੀ ਗੱਲ ਸੁਣ ਲੈ, ਉਹ ਕਹਿੰਦੀ ਜਿੰਨਾ ਚਿਰ ਮੇਰਾ ਕੋਰਸ ਨਹੀਂ ਪੂਰਾ ਹੁੰਦਾ, ਨਾ ਤਾਂ ਮੈਂ ਆਪਦੇ ਘਰੇ ਗੱਲ ਕਰਾਂ, ਨਾ ਕਹਿੰਦੀ ਤੂੰ ਆਪਦੇ ਘਰੇ ਗੱਲ ਕਰੀ।
ਮੈਂ ਤਾਂ ਹੁੱਬੀ ਫਿਰਦੀ
ਹੁਣ ਉਹਦਾ ਕੋਰਸ ਪੂਰਾ ਹੋ ਗਿਆ, ਫਾਰਮ ਉਹਦੇ ਭਰੇ ਹੋਏ ਨੇ, ਚਲ ਉਹ ਵੀ ਗਾਹਾਂ ਨੌਕਰੀ ਤੇ ਲੱਗ ਜੂਗੀ। ਹੁਣ ਉਹਨੇ ਕਹਿਤਾ, ਮੈਂ ਤਾਂ ਤੁਹਾਡੇ ਕੋਲ ਗੱਲ ਕਰ ਲਈ। ਬਾਕੀ ਮੈਂ ਕਿਹੜਾ ਕੋਈ ਉਹਦੇ ਨਾਲ ਲਵ ਮੈਰਿਜ ਕਰਾਉਣ ਲੱਗਿਆ ਜਾਂ ਉਹਨੂੰ ਕੋਈ ਊਂ ਲੈ ਕੇ ਆਉਣਾ, ਪਰਿਵਾਰ ਦੀ ਰਜਾਮੰਦੀ ਨਾਲ ਹੀ ਗੱਲ ਕਰ ਰਿਹਾ। ਮੈਂ ਆਉਣ ਸਾਰ ਸਭ ਤੋਂ ਪਹਿਲਾਂ ਭਾਬੀ ਨੂੰ ਦੱਸਿਆ, ਜੇ ਮੈਂ ਭਾਬੀ ਦੀ ਹਰ ਗੱਲ ਮੰਨਦਾ, ਮੈਂ ਆਉਣ ਸਾਰ ਦੱਸਿਆ ਉਹਦੇ ਕੋਲੇ।
ਹਾਂ। ਗੱਲਾਂ ਆਹੋ, ਬਹੁਤ ਗੱਲਾਂ ਮੰਨਦਾ ਤੂੰ ਤਾਂ।
ਹੁਣ ਉਹਨੇ ਪਤਾ ਨਹੀਂ ਤੇਰੇ ਕੀ ਕੰਨ ਭਰਤੇ।
ਕਿਉਂ ਆ ਵੀ ਤੈਂ ਮੰਨ ਲਈ? ਇਹ ਤੇ ਕਿੱਦੇ ਦੀ ਆਸਾਂ ਲਾਈ ਬੈਠੀ ਸੀ, ਆਖੇ ਮੈਂ ਆਪਦੀ ਮਾਸੀ ਦੀ ਕੁੜੀ ਵਿਆਹ ਕੇ ਲਿਆਉਣੀ ਐ ਇਸ ਘਰ 'ਚ। ਤੇ ਨਾਲੇ ਫਿਰ ਹੁਣ ਮੈਨੂੰ ਐਂ ਦੱਸ, ਮੈਂ ਇਹਨੂੰ ਕੀ ਉੱਤਰ ਦੇਵਾਂ? ਇਹ ਤਾਂ ਕਹਿੰਦੀ ਜੇ ਆਊਗੀ ਤੇਰੀ ਨੂੰਹ ਬਣ ਕੇ ਤਾਂ ਮੇਰੀ ਮਾਸੀ ਦੀ ਕੁੜੀ ਕੋਈ ਆਊਗੀ। ਬੋਲ।
ਉਸ ਨੂੰ ਵਿਆਹ ਕੇ ਲਿਆਉਂ ਮੈਂ ਤਾਂ। ਮੈਂ ਤਾਂ ਇਹਦੀ ਜ਼ਬਾਨ ਦੇ ਰੱਖੀ ਹੈਗੀ।
ਦੇ ਜਵਾਬ।
ਮੈਨੂੰ ਇੱਕ ਗੱਲ ਦੱਸ ਦਿਓ ਤੁਸੀਂ ਦੋਨੇ ਜਾਣੇ ਵੀ ਜੇ ਤੁਸੀਂ ਜ਼ਬਾਨ ਦੇ ਰੱਖੇ, ਜ਼ਬਾਨ ਮਾੜੀ ਮੋਟੀ ਮੇਰੇ ਨਾਲ ਵੀ ਤਾਂ ਸਾਂਝੀ ਕਰ ਲੈਂਦੇ, ਮੈਨੂੰ ਵੀ ਤਾਂ ਦੱਸ ਦਿੰਦੇ ਵੀ ਭਾਈ ਤੇਰੇ ਰਿਸ਼ਤੇ ਦੀ ਗੱਲ ਉਧਰ ਚਲਾ ਰੱਖੀ ਹੈ।
ਪੁੱਤ, ਗੱਲ ਸੁਣ ਲੈ ਮੇਰੀ, ਪਹਿਲਾਂ ਤੈਨੂੰ ਪੜਾਇਆ ਹੈ, ਮੈਨੂੰ ਐਂ ਦੱਸ, ਆਹ ਪੜਾਈਆਂ ਤੈਨੂੰ ਐਂ ਕਰਾਈਆਂ ਸੀ? ਆ ਤੈਨੂੰ ਫਿਰ ਭਰਤੀ ਕਰਾਇਆ ਹੈ ਇੰਨਾ ਪੈਸਾ ਲਾ ਕੇ, ਉਹ ਵੀ ਸਿੱਧਾ ਥਾਣੇਦਾਰ। ਨਾ ਮੈਂ ਤੇਰਾ ਮਾੜਾ ਸੋਚਦੀ ਹਾਂ ਜਾਂ ਇਹ ਮਾੜਾ ਸੋਚਦੀ ਹੈ? ਮੈਨੂੰ ਐਂ ਤਾਂ ਦੱਸ ਦੇ।
ਇਹ ਗੱਲ ਤਾਂ ਮੰਮੀ ਮੈਂ ਕਹੀ ਨਹੀਂ ਹੈਗੀ ਕਦੇ ਵੀ ਮੇਰਾ ਬਾਈ ਮਾੜਾ ਸੋਚਦਾ ਜਾਂ ਭਾਬੀ ਮਾੜਾ ਸੋਚਦੀ ਹੈ ਜਾਂ ਤੁਸੀਂ ਮਾੜਾ ਸੋਚਦੇ ਹੋ। ਇਹ ਗੱਲ ਤਾਂ ਮੈਂ ਕਦੇ ਕਹੀ ਨਹੀਂ ਹੈਗੀ, ਮੈਨੂੰ ਐ ਦੱਸ।
ਭਾਈ, ਗੱਲ ਸੁਣ ਲੈ ਮੇਰੀ ਕੁੱਲ ਮੁਕਾ ਕੇ, ਮੈਂ ਤਾਂ ਇੱਕੋ ਹੀ ਗੱਲ ਕਹਿਣੀ ਆ, ਜੇ ਤੂੰ ਮੇਰੀ ਮੰਨਦਾ ਹੈ। ਦੇਖ, ਮੈਨੂੰ ਨਹੀਂ ਪਤਾ ਉਹ ਕੁੜੀ ਕਿੰਨੀ ਕੁ ਚੰਗੀ ਆ, ਮੈਂ ਨਹੀਂ ਉਹਦੇ ਵਾਸਤੇ ਮਾੜਾ ਕਹਿੰਦੀ, ਮੈਂ ਨਹੀਂ ਕਹਿੰਦੀ ਚੰਗਾ। ਮੈਨੂੰ ਨਹੀਂ ਪਤਾ ਤੁਹਾਡੀ ਗੱਲਬਾਤ ਕੋਈ ਹੈਗੀ ਸੀ ਕਿ ਨਾ ਹੈਗੀ ਸੀ। ਭਾਈ, ਮੈਨੂੰ ਤਾਂ ਇਹ ਗੱਲਾਂ ਦੀਆਂ ਚੰਗੀਆਂ ਨਹੀਂ ਲੱਗਦੀਆਂ। ਦੇਖ ਪੁੱਤ ਜੇਪੀ, ਜਿਹੜੀਆਂ ਘਰਾਣੇ ਘਰਾਂ ਦੀਆਂ ਧੀਆਂ ਨੇ, ਉਹ ਐਂ ਫੋਨਾਂ ਤੇ ਗੱਲਾਂ ਕਰਕੇ ਵਿਆਹ ਨਹੀਂ ਕਰਵਾਉਂਦੀਆਂ। ਪੁੱਤ, ਤੂੰ ਸਿਆਣਾ ਬਣ, ਜਿਵੇਂ ਮੇਰੀ ਸੇਵਾ ਇਹ ਕਰਦੀ ਐ, ਮੈਂ ਨਹੀਂ ਕਹਿੰਦੀ ਆ ਫੋਨਾਂ ਤੇ ਵਿਆਹ ਕਰਵਾਉਣ ਵਾਲੀਆਂ ਸੇਵਾ ਕਰ ਦੇਣਗੀਆਂ।
ਮੰਮੀ, ਘਰਾਣੇ ਘਰ ਨੂੰ ਮਾੜੇ ਘਰ ਦੀ ਧੀ ਨਹੀਂ ਹੈਗੀ, ਪਹਿਲੀ ਗੱਲ। ਦੂਜੀ ਗੱਲ, ਮੇਰੀ ਗੱਲ ਸੁਣ ਲੈ, ਸਾਡੀ ਆਪਸ ਵਿੱਚ ਮਾੜੀ ਮੋਟੀ ਜਾਣ ਪਛਾਣ ਹੈ, ਕੋਈ ਉਹ ਨਹੀਂ ਨਿਕਲ ਕੇ ਮੇਰੇ ਨਾਲ ਆਉਣ ਲੱਗੀ, ਕੋਈ ਮੈਂ ਨਹੀਂ ਉਹਨੂੰ ਕੱਢ ਕੇ ਲਿਆਉਣ ਲੱਗਿਆ। ਚੱਲ ਜਾਣ ਪਛਾਣ ਹੈ, ਉਹਨੇ ਆਪਦੇ ਘਰੇ ਗੱਲ ਚਲਾ ਲਈ ਵੀ ਇਹੋ ਜਿਹਾ ਮੁੰਡਾ ਹੈ, ਤੇ ਮੈਂ ਤੁਹਾਡੇ ਕੋਲ ਇਹੋ ਜਿਹੀ ਗੱਲ ਚਲਾ ਲਈ, ਮੰਮੀ ਇਹੋ ਜਿਹੀ ਕੁੜੀ ਹੈ, ਤੇ ਤੁਸੀਂ ਮੂਹਰੇ ਮੂਹਰੋਂ ਮੈਨੂੰ ਸਾਰਾ ਟੱਬਰ ਆ ਮੇਰਾ ਸਿਰ ਹੋ ਰਿਹਾ, ਤੁਹਾਡੀਆਂ ਜੁੱਤੀਆਂ ਹੋ ਰਹੀਆਂ ਨੇ, ਮਗਰ ਪੈ ਗਏ ਮੇਰੇ ਸਾਰੇ ਟੱਬਰ ਮੇਰੇ।
ਪੁੱਤ, ਤੇਰੇ ਕੋਈ ਨਹੀਂ ਜੁੱਤੀਆਂ ਲਾਉਂਦਾ, ਕੋਈ ਨਹੀਂ ਤੈਨੂੰ ਮਾੜਾ ਕਹਿੰਦਾ। ਦੇ ਗੱਲ ਸੁਣ ਆ, ਤੈਂ ਵਧੀਆ ਗੱਲ ਕੀਤੀ, ਤੈਂ ਮੈਨੂੰ ਇਹ ਕਿਹਾ ਨਾ ਵੀ ਮੈਂ ਕੋਈ ਕੱਢ ਕੇ ਨਹੀਂ ਲਿਆਉਣ ਲੱਗਿਆ ਹਨਾ। ਇਹ ਕੰਮ ਕਰੀ ਵੀ ਨਾ, ਦੇਖ ਤੇਰੀ ਐਡੀ ਇੱਜ਼ਤ ਬਣੀ ਹੋਈ ਆ ਨਾਲੇ ਨਾ ਹੁਣ ਪੁੱਤ
ਉਹ ਮੈਂ ਲੋਕਾਂ ਨੂੰ ਸਮਝਾਉਣਾ, ਮੈਂ ਲੋਕਾਂ ਦੇ ਕੇਸ ਹੱਲ ਕਰਦਾ। ਅੱਛਾ, ਮੈਂ ਉਹਨੂੰ ਕੱਢ ਕੇ ਲੈ ਕੇ ਆਉਂਗਾ? ਮੈਂ ਥਾਣੇਦਾਰ ਹਾਂ।
ਆਹੀ ਮੈਂ ਆਹੀ ਗੱਲ ਕਹਿਣੀ ਆ, ਦੇਖ ਪੁੱਤ।
ਤੂੰ ਕਹੀ ਜਿਹੀਆਂ ਗੱਲਾਂ ਕਰੀ ਜਾਂਦੀ ਆ ਮੰਮੀ।
ਨਾ ਨਾ, ਮੈਂ ਕੋਈ ਗੱਲ ਨਹੀਂ ਕਰਦੀ। ਤੂੰ ਉਹਨੂੰ ਐਂ ਕਹਿ ਦੇ, ਕਹਿ ਭਾਈ ਦੇਖ ਮੇਰੇ ਘਰ ਦੇ ਨਹੀਂ ਮੰਨੇ, ਤੂੰ ਆਪਦਾ ਜਿੱਥੇ ਮਰਜ਼ੀ ਵਿਆਹ ਕਰਾ ਲੈ, ਮੈਂ ਤਾਂ ਉੱਥੇ ਹੀ ਕਰਾਉਂਗਾ ਜਿੱਥੇ ਮੇਰਾ ਵੱਡਾ ਬਾਈ ਮੈਨੂੰ ਕਹੂਗਾ।
ਜਾਂ ਮੇਰੀ ਮਾਂ ਕਹੂ।
ਮੈਂ ਪਰਿਵਾਰ ਦੀ ਸਹਿਮਤੀ ਨਾਲ ਹੀ ਕਰਾਉਣ ਲੱਗਿਆ ਮੰਮੀ, ਬਿਨਾਂ ਪਰਿਵਾਰ ਦੀ ਸਹਿਮਤੀ ਤੋਂ ਨਹੀਂ ਕਰਵਾ ਰਿਹਾ ਹੈਗਾ।
ਹਾਂ, ਫਿਰ ਉੱਥੇ
ਪਰ ਆਹ ਤਾਂ ਗੱਲ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਗਲਤ ਹੈ।
ਨਾ ਹੁਣ ਤਾਂ ਤੂੰ ਉੱਥੇ ਹੀ ਕਰਵਾ ਲੇਗਾ ਇਹਦੀ ਮਾਸੀ ਦੀ ਕੁੜੀ ਨਾਲ।
ਕਮਾਲ ਦੀ ਗੱਲ ਹੈ ਜੀ, ਮਾਸੀ ਦੀ ਕੁੜੀ ਨਾਲ ਕਰਵਾ ਲੇਗਾ। ਮੈਂ ਕਦੋਂ ਹਾਮੀ ਭਰੀ ਸੀ? ਮੰਮੀ, ਮੇਰੀ ਗੱਲ ਸੁਣ ਲੈ, ਤੁਸੀਂ ਤਾਂ ਅੱਜ ਅੱਜ ਨਾ ਅੱਗ ਮਚਾ ਰੱਖੀ ਹੈ ਸਾਰੇ ਟੱਬਰ ਨੇ ਵੀ ਹੁਣੇ ਹੁਣੇ ਹੁਣੇ। ਕੀ ਕੜਾਹੀ ਚੜਨ ਲੱਗੀ ਹੈ? ਮੈਨੂੰ ਇਹ ਦੱਸ ਪਹਿਲਾਂ।
ਕੜਾਹੀ ਵੀ ਚੜ ਜੂ ਫਿਰ, ਜੇ ਕੜਾਹੀ ਚੜਾਉਣ ਵਾਲੇ ਲੱਛਣ ਹੋਣਗੇ। ਕੜਾਹੀ ਦਾ ਕੀ ਹੈ, ਕੜਾਹੀ ਤਾਂ 2 ਮਿੰਟਾਂ 'ਚ ਚੜਾ ਦੇਗੇ ਅਸੀਂ।
ਮਾੜਾ ਮੋਟਾ ਠੰਡੇ ਦਿਮਾਗ ਨਾਲ ਤੁਸੀਂ ਸੋਚ ਲਓ, ਮੈਨੂੰ ਵੀ ਸੋਚ ਵਿਚਾਰ ਕਰ ਲੈਣ ਦੇ। ਆ ਮੈਂ ਤੜਕੇ ਦੀ ਵਰਦੀ ਪਾਈ ਹੋਈ ਆ, ਆ ਹੁਣ ਮੈਨੂੰ ਕੱਢ ਵੀ ਦੇਣ ਦੇ। ਹੁਣ ਮੈਂ ਨਹਾ ਲੈਂਦਾ, ਮਾੜਾ ਮੋਟਾ ਹੋ ਜਾਂਦਾ, ਦਿਮਾਗ ਫਰੈਸ਼ ਹੋ ਜਾਂਦਾ, ਆਥਣੇ ਬਹਿ ਕੇ ਗੱਲ ਕਰ ਲੈਂਦੇ ਜਿਹੜੀ ਕੋਈ ਕਰਨੀ ਸੀ। ਔਰ ਸਾਰ ਮੈਂ ਤਾਂ ਤਾਂ ਗੱਲ ਕਰੀ ਭਾਬੀ ਨਾਲ ਵੀ ਭਾਬੀ ਖੁਸ਼ ਹੋ ਜੂ, ਮੇਰਾ ਪਰਿਵਾਰ ਖੁਸ਼ ਹੋ ਜੂ। ਉਹ ਤਾਂ ਨਿੱਤ ਵਿਆਹ ਕਰਾ ਲੈ, ਵਿਆਹ ਕਰਾ ਲੈ, ਵਿਆਹ ਕਰਾ ਲੈ। ਜੇ ਅੱਜ ਕਹਿਤਾ ਤਾਂ ਅੱਜ ਸਾਰਾ ਟੱਬਰ ਮੇਰੇ ਮਗਰ ਪੈ ਰਿਹਾ।
ਵੇ ਚੱਲ ਕੋਈ ਨਾ, ਜਾਂ ਬਦਲ ਲੈ ਵਰਦੀ, ਬਦਲ ਲੈ, ਪਰ ਥੋੜਾ ਜਿਹਾ ਹਿਸਾਬ ਨਾਲ ਸੋਚੀ ਪੁੱਤ, ਜਿਹੜਾ ਪਰਿਵਾਰ ਏਕਾ ਰਹਿ ਜੇ, ਧਿਆਨ ਰੱਖ ਗੱਲ ਦਾ।
ਮੈਂ ਮੰਮੀ, ਮੈਨੂੰ ਇਹ ਗੱਲ ਦੱਸ ਦੇ, ਮੈਂ ਤੁਹਾਡੇ ਦੇ ਉੱਤੋਂ ਦੀ ਹੋ ਕੇ ਕਰਵਾਉਣ ਲੱਗ ਰਿਹਾ? ਤੁਹਾਨੂੰ ਸਾਰੀ ਗੱਲ ਦੱਸੀ ਐ, ਤੁਹਾਨੂੰ ਪੁੱਛ ਕੇ ਫੇਰ ਹੀ ਕਰਾਉਣ ਲੱਗਿਆ ਮੈਂ। ਉਹ ਮੈਂ ਹੀ ਕਮਲਾ ਸੀ ਜਿਹੜਾ ਆਉਣ ਸਾਰ, ਮੇਰੀ ਗੱਲ ਸੁਣ, ਮੈਂ ਤੁਹਾਨੂੰ ਸਾਰੀ ਗੱਲ ਦੱਸਤੀ। ਚੱਲ ਠੀਕ ਹੈ।
ਪੁੱਤ, ਗੁੱਸਾ ਨਾ ਮੰਨੀ, ਮੈਂ ਇੱਕ ਗੱਲ ਕਹਿਣੀ ਆ, ਕਸੂਰ ਇਹ ਜਵਾਕ ਦਾ ਵੀ ਨਹੀਂ।
ਮੰਮੀ, ਮੇਰੀ ਗੱਲ ਸੁਣ ਲਓ, ਜੇ ਘਰ 'ਚ ਵਿਆਹ ਕੇ ਆਊਗੀ ਤਾਂ ਮੇਰੀ ਭੈਣ ਹੀ ਆਊਗੀ। ਬੇਸ਼ੱਕ ਨਾ ਮੇਰੇ ਜਿਹੜੇ ਦੋ ਭਾਂਡੇ ਉਹਦੇ ਅੱਡ ਕਰ ਦਿਓ ਸਾਨੂੰ ਬਸ।
ਕੁੜੇ, ਮੇਰੀ ਗੱਲ ਸੁਣ ਲੈ ਧਿਆਨ ਨਾਲ ਤੂੰ ਵੀ। ਨਾ ਤਾਂ ਤੈਂ ਗੱਲ ਕਰੀ ਇਹਦੇ ਕੋਲੇ, ਨਾ ਕਰੀਏ ਮੈਂ। ਉਹਦਾ ਓਨਾ ਕਸੂਰ ਨਹੀਂ ਪੁੱਤ ਜਿੰਨਾ ਆਪਣਾ ਸੱਸ ਨੂੰਹਾਂ ਦਾ ਕਸੂਰ ਹੋ ਗਿਆ। ਨਾਲੇ ਆਪਾਂ ਹੀ ਭੁਚਾਲ ਪਾਈ ਬੈਠੇ ਆ।
ਤੇ ਫਿਰ ਮੰਮੀ, ਤੁਸੀਂ ਗੱਲ ਨਹੀਂ ਕਰੀ ਸੀ ਹਜੇ ਤੱਕ?
ਜੇ ਪੁੱਤ ਮੈਂ ਗੱਲ ਕਰੀ ਹੁੰਦੀ, ਮੈਂ ਤੈਨੂੰ ਦੱਸਦੀ ਨਾ? ਮੈਂ ਤਾਂ ਐ ਰਹਿ ਗਈ ਵੀ ਚੱਲ ਕੋਈ ਨਾ ਗੱਲ ਕਰ ਲਾਂਗੇ। ਇੱਕ ਤੈਂ ਕਹਿਤਾ ਵੀ ਉਹ ਕੁੜੀ ਪੜ੍ਹਦੀ ਐ, ਤੇ ਮੈਂ ਕਿਹਾ ਚੱਲ ਕਰ ਲਾਂਗੇ ਹੌਲੀ ਹੌਲੀ ਗੱਲ। ਹੁਣ ਮੈਨੂੰ ਕੀ ਪਤਾ ਸੀ ਪੁੱਤ ਵੀ ਇਹ ਜਵਾਕ ਬਾਹਰੇ ਗੱਲ ਕਰ ਲੂ। ਊਂ ਤਾਂ ਦੇਖ ਤੇਰੇ ਸਾਹਮਣੇ ਮੈਂ ਕਿੰਨਾ ਬੁਰਾ ਭਲਾ ਬੋਲੀ ਜਾਂਦੀ ਹਾਂ, ਕਦੇ ਨਹੀਂ ਮੈਂ ਰੁੱਖਾ ਬੋਲੀ ਸੀ, ਹੈਨਾ? ਮੈਨੂੰ ਵੀ ਐਂ ਜੇ ਲੱਗਿਆ ਵੀ ਤੇਰੀ ਆਸ ਉਮੀਦ ਤੇ ਪਾਣੀ ਫਿਰਦਾ ਹੈ ਨਾ। ਕੋਈ ਨਾ ਪੁੱਤ, ਤੂੰ ਫਿਕਰ ਨਾ।
ਮੰਮੀ, ਜਿਵੇਂ ਮਰਜ਼ੀ ਮਨਾਇਓ, ਤੇ ਆਊਗੀ ਤਾਂ ਮੇਰੀ ਵਿਆਹ ਕੇ ਇੱਥੇ ਮੇਰੀ ਭੈਣ ਹੀ ਆਊਗੀ ਇਸ ਘਰੇ ਬਸ, ਸਿੱਧੀ ਜੀ ਗੱਲ। ਨਹੀਂ, ਮੇਰੇ ਦੋ ਭਾਂਡੇ ਅੱਡ ਕਰ ਨਾ ਬਸ।
ਲੈ ਕੁੜੇ। ਅੱਜੇ ਤੋਂ ਹੀ ਹੈ ਇਹ ਕਿਹੜੀ ਭਾਸ਼ਾ ਬੋਲਦੀ ਹੈ? ਕਮਾਲ ਦੀ ਗੱਲ ਹੋ ਰਹੀ ਆ, ਹੋਰ ਨਵਾਂ ਰੂਪ ਦੇਖਣ ਨੂੰ ਮਿਲ ਗਿਆ। ਫਸ ਗਈ ਵਿਚਾਲੇ ਮੈਂ ਤਾਂ। ਨਾ ਉਹ ਪਾਸੇ ਦੀ, ਨਾ ਉਹ ਪਾਸੇ ਦੀ। ਚੰਦਰੀ ਮੈਂ ਹੀ ਕੋਈ ਗੱਲ ਛੇੜ ਲੈਂਦੀ ਸੀ, ਫੁੱਟ ਬਹਿੰਦਾ, ਕੁਛ ਤਾਂ ਕਹਿੰਦਾ ਆ ਵੀ ਮੈਂ ਪਸੰਦ ਕਰੇ। ਮੈਨੂੰ ਤਾਂ ਲੱਗਦਾ ਸਿਆਪਾ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਮੈਂ ਤੁਹਾਡਾ ਆਪਣਾ Jp Zaildar, ਤੁਸੀਂ ਦੇਖ ਰਹੇ ਹੋ ਆਪਣੀ ਸ਼ਾਰਟ ਮੂਵੀ ਭਾਬੀ ਦਾ ਲਾਡਲਾ। ਇਸ ਦੇ ਆਪਾਂ ਵੱਖਰੇ ਵੱਖਰੇ ਪਾਰਟ ਲੈ ਕੇ ਆਵਾਂਗੇ ਤੁਹਾਡੀ ਕਚਹਿਰੀ ਦੇ ਵਿੱਚ। ਤੁਸੀਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਐਂਡ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਆਪਾਂ ਨੂੰ ਪਿਆਰ ਦਿਆ ਕਰੋ। ਆਪਣੇ ਚੈਨਲ Jp Zaildar ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you, ਸਤਿ ਸ਼੍ਰੀ ਅਕਾਲ ਜੀ, ਲਵ you ਹੈ ਸਾਰਿਆਂ ਨੂੰ। ਓਕੇ ਜੀ।
ਓਕੇ ਜੀ, ਓਕੇ।
ਓਕੇ ਜੀ।